ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਤੁਹਾਡੇ ਵਾਸਤੇ ਟਰੈਕਟਰ ਲੈ ਕੇ ਆਏ ਉਨਾਹਠ ਗਿਆਰਾਂ। ਉਨਾਹਠ ਗਿਆਰਾਂ ਵੀ ਸਾਰਾ original ਬਿਲਕੁਲ, ਕੁਝ ਵੀ ਇਹਦਾ ਚੇਂਜ ਨਹੀਂ ਹੈਗਾ, ਜੋ ਕੰਪਨੀ ਵੱਲੋਂ ਆਉਂਦਾ ਸੀ ਉਹ original ਉਨਾਹਠ ਗਿਆਰਾਂ ਲੈ ਕੇ ਆਏ ਆ ਤੇ ਤੁਹਾਨੂੰ ਆਪਾਂ ਇਹਦੀਆਂ ਸਾਰੀਆਂ ਖੂਬੀਆਂ ਦੱਸਣੀਆਂ। ਆਪਣੇ ਨਾਲ ਹੈਗਾ ਵੀਰਾ ਬਲਦੇਵ ਸਿੰਘ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ, ਹੋਰ ਬਹੁਤ ਵਧੀਆ ਜੀ।
ਠੀਕ ਠਾਕ ਜੀ? ਚਲੋ ਵਧੀਆ ਚਾਹੀਦੇ। ਇਹ ਬਾਈ ਜੀ ਕਿੰਨਾ ਮਾਡਲ ਟਰੈਕਟਰ ਆ?
ਇਹ ਪਚਾਸੀ ਮਾਡਲ ਆ ਜੀ।
ਚੁਰਾਸੀ ਮਾਡਲ ਤੇ ਇਹ ਪੂਰਾ original ਹੀ ਆ?
ਹਾਂ ਜੀ, ਪੂਰਾ ਇਹਨਾਂ ਜੋ ਕੰਪਨੀ 'ਚ ਪਹਿਲਾਂ ਆਇਆ ਉਹੀ ਆ।
ਵੀ ਕਹਿਣ ਦਾ ਮਤਲਬ ਅੱਜ ਕੱਲ੍ਹ ਉਨਾਹਠ ਗਿਆਰਾਂ ਨਾ ਬੜਾ ਕੁਝ ਬਦਲੀ ਜਾਂਦੇ ਆ।
ਵਧੀਆ ਨੇ, ਪਰ ਨਹੀਂ ਆਪਾਂ ਨਹੀਂ ਬਦਲਾਇਆ, ਪਹਿਲਾਂ ਹੀ ਆ।
ਸਾਰਾ original ਆ।
ਹਾਂਜੀ ਹਾਂਜੀ।
ਤੁਹਾਡੇ ਕੋਲ ਹੋਰ ਕਿਹੜੇ ਕਿਹੜੇ ਟਰੈਕਟਰ ਆ?
ਇੱਕ ਸਵਰਾਜ, ਇੱਕ ਜੌਂਡੀਅਰ ਪੰਜਾਹ ਤਰਵੰਜਾ।
ਤੇ ਤੁਹਾਡੇ ਤੁਹਾਨੂੰ ਜ਼ਿਆਦਾ ਵਧੀਆ ਕਿਹੜਾ ਲੱਗਦਾ?
ਇਹ ਵਧੀਆ ਲੱਗਿਆ ਜੀ, ਮੈਂ ਬਚਪਨ ਤੋਂ ਪਹਿਲਾਂ ਤੋਂ ਇਹੀ ਚਲਾਉਂਦਾ ਆਇਆ।
ਇਹੀ ਚਲਾਉਂਦੇ ਆ।
ਹਾਂਜੀ।
ਉਹਨਾਂ ਤੋਂ ਜ਼ਿਆਦਾ ਜ਼ੋਰ ਲਾਉਂਦਾ?
ਸਭ ਤੋਂ ਜ਼ਿਆਦਾ ਜ਼ੋਰ ਇਹ ਤੂੜੀ ਵਾਲੀ ਮਸ਼ੀਨ ਤੇ ਇੰਨਾ ਕਾਮਯਾਬ ਆ ਇਹ ਬਈ ਪੂਰਾ ਦੁਪਹਿਰਾ ਲੱਗਿਆ ਹੋਵੇ ਤੇ ਇਹ ਤੇ ਮੈਂ ਬੈਠਾ ਹੋਵਾਂ ਤੇ ਦੂਜੇ ਟਰੈਕਟਰ ਮੈਂ ਭੁੱਲ ਜਾਣਾ।
ਹੂੰ ਹੂੰ। ਹੂੰ ਹੂੰ। ਲਾਗੇ ਨੀ ਲੱਗਣ ਦਿੰਦੇ?
ਨਹੀਂ ਜੀ ਨਹੀਂ। ਅਠਾਰਾਂ ਅਠਾਰਾਂ ਉੱਨੀ ਟਰਾਲੀਆਂ ਦਾ ਨਾਰਮਲ ਕੇਸ ਆ, ਜੇ ਕਿਤੇ ਦੁਪਹਿਰਾ ਪੂਰਾ ਮੀਂਹ ਮੂੰਹ ਨਾ ਪਿਆ ਹੋਵੇ, ਵੀਹ ਬਾਈ ਤੇਈ ਟਰਾਲੀ ਤੱਕ ਵੀ ਪਹੁੰਚ ਜਾਂਦਾ।
ਹੂੰ ਤੇਈ ਤੱਕ ਪਹੁੰਚ ਜਾਂਦਾ।
ਹਾਂਜੀ।
ਠੀਕ ਆ ਵੀਰੇ। ਤੇ ਇਹਨੂੰ ਕੋ- ਜਿਵੇਂ ਮੈਂ ਗੱਲ ਫੇਰ ਉੱਥੇ ਹੀ ਲੈ ਕੇ ਆਉਣਾ, ਅੱਜ ਕੱਲ ਇੱਕ ਤਾਂ ਡੀਆਈ ਦਾ ਬਹੁਤ ਰਿਵਾਜ ਆ ਤੇ ਇੱਕ ਪੈਂਹਠ ਬਾਈ ਕਰਨ ਦਾ, ਇਹ original ਉਨਾਹਠ ਗਿਆਰਾਂ?
ਹਾਂਜੀ। ਹਾਂਜੀ। ਹਾਂਜੀ, ਇਹ original ਆ ਜੀ, ਕੰਪਨੀ ਚੋਂ ਪਹਿਲਾਂ ਹੀ ਜੋ ਏਜੰਸੀ ਚੋਂ ਆਇਆ।
ਠੀਕ ਆ ਵੀਰੇ, ਠੀਕ ਆ। ਆਜੋ ਆਪਾਂ ਸਾਈਡ ਤੋਂ ਵੀ ਵਿਖਾ ਦਈਏ ਵੀ ਟਰੈਕਟਰ ਦਾ ਕੋਈ ਵੀ ਪਾਰਟ ਬਾਈ ਕਹਿੰਦਾ ਵੀ ਖੁੱਲਾ ਨਹੀਂ ਹੈਗਾ, ਸਾਰਾ ਟਰੈਕਟਰ original ਆ।
ਹਾਂਜੀ ਹਾਂਜੀ।
ਤੇ ਹੈ ਵੀ ਆਪਾਂ ਖੇਤ 'ਚ ਖੜੇ ਆ ਤੇ ਬਾਈ ਨੂੰ ਆਪਾਂ ਸਪੈਸ਼ਲ ਰੋਕਿਆ ਵੀ ਆਪਾਂ ਵੀਡੀਓ ਬਣਾਉਣੀ ਆ, ਵੀ ਇਹਨੂੰ ਕੋਈ ਧੋਤਾ ਸਵਾਰਾ ਨਹੀਂ ਹੈਗਾ।
ਹਾਂ, ਉਹ ਕੋਈ ਲਿਬੜਿਆ ਹੈ ਜੀ।
ਹਾਂ, ਜਿਵੇਂ ਹੁਣ ਸੀਜ਼ਨ ਚੱਲਦਾ ਪਿਆ, ਕੰਮ ਚੱਲਦਾ ਪਿਆ, ਆਹ ਚੀਜ਼।
ਇੱਕ ਬ੍ਰੇਕਾਂ ਦੇ ਇੰਨੇ ਪੱਕੇ ਜੀ ਇਹ ਤੇ ਜੇ ਬ੍ਰੇਕਾਂ ਇਹਨਾਂ ਦੀਆਂ ਵੀ ਇੱਕ ਵਾਰੀ ਬ੍ਰੇਕ ਮਾਰਦੀ ਇਹਨਾਂ ਤੇ ਐ ਨਹੀਂ ਵੀ ਸੂਈ ਇੰਚ ਭਰ ਵੀ ਗਾਂਹ ਹਿੱਲ ਜੂ।
ਹਾਂ। ਹੂੰ ਯਾਰ ਅੱਜ ਕੱਲ ਦੇ ਮੁੰਡੇ ਤਾਂ ਕਹਿੰਦੇ ਇਹਦੀਆਂ ਬ੍ਰੇਕਾਂ ਕੈੜੀਆਂ ਬਹੁਤ ਆ।
ਨਹੀਂ ਜੀ ਨਹੀਂ ਨਹੀਂ, ਜਦ ਆਪਾਂ ਕੰਮ ਹੀ ਨਹੀਂ ਕਰਾਉਣਾ, ਕੋਈ ਸਬਾਸ ਭਈਆ ਨਹੀਂ ਕਰਾਉਣਾ, ਕੱਦੂ ਕਰਕੇ ਬਾਅਦ ਚ ਆਪਾਂ ਜਦ ਇਹਨਾਂ ਦਾ ਤੇਲ ਹੀ ਬਦਲੀ ਨਹੀਂ ਕਰਨਾ ਤੇ ਮਾਸਟਰ ਆਪਾਂ ਨਹੀਂ ਉਹ ਅ, ਪੰਪ ਸਾਫ਼ ਕਰਨੇ, ਫਿਰ ਤਾਂ ਇਹੀ ਕੁਛ ਰਹਿਣਾ।
ਹਾਂ ਹੂੰ ਤੁਸੀਂ ਮਤਲਬ ਹੱਥ ਪੱਲਾ ਇਹਨੂੰ ਫਰਾ
ਹਾਂਜੀ ਹਾਂਜੀ ਹਾਂਜੀ, ਅਸੀਂ ਸੀਜ਼ਨ ਤੋਂ ਬਾਅਦ ਇਹ ਤਾਂ ਪੂਰਾ ਟੰਪਟੀ ਕਰਾ ਸਰਵਿਸ ਕਰਾ ਕੇ ਧੋ ਕੇ ਅੰਦਰ ਲਾ ਦਈਦਾ ਫਿਰ।
ਐਂ ਟੱਲੀ। ਟਰੈਕਟਰ ਨਾ ਵੈਸੇ ਇਹ ਕਿੰਨਾ ਮਾਡਲ ਕਿਹਾ ਸੀ?
ਚੁਰਾਸੀ ਜੀ।
ਚੁਰਾਸੀ ਤੇ ਟਰੈਕਟਰ ਸਾਰਾ original, paint ਤਾਂ ਨਹੀਂ ਨਾ ਹੈਗਾ?
ਨਹੀਂ ਜੀ ਨਹੀਂ ਨਹੀਂ, ਪਹਿਲਾਂ ਸਾਰਾ ਕੁਝ ਪਹਿਲਾਂ ਹੀ ਆ।
ਸਾਰਾ original। ਆਹ ਚੀਜ਼ ਵੀਰੇ ਕੀ ਆ ਇਹ?
ਇਹ ਮੌਲਰ ਸਾਫ਼ ਹੋ ਕੇ ਜਾਂਦਾ ਜੀ ਜੀ।
ਅੱਛਾ, ਇਹਦਾ ਫਿਲਟਰ ਆ।
ਹਾਂਜੀ।
ਅੱਜ ਕੱਲ ਤਾਂ ਛੋਟੇ ਛੋਟੇ ਜਿਹੇ ਆਉਣ ਲੱਗ ਗਏ ਨਾ।
ਇਹ ਪਹਿਲਾਂ ਜੋ ਪਹਿਲਾਂ ਇੱਕ ਟੱਚ ਫੋਨ ਆ, ਇੱਕ ਇਹ ਇੱਕ ਅਸੀਂ ਬੰਦੇ ਕੋਲ ਲੈ ਕੇ ਗਏ ਇਹਨੂੰ ਮੋਗੇ।
ਹਾਂਜੀ।
ਅਸੀਂ ਕਿਹਾ ਜੀ ਅਸੀਂ ਘਮਾਉਣੇ ਲਾਉਣੇ ਵਾਲਾ ਟਾਈਮ ਇਹਨੂੰ।
ਅੱਛਾ ਜੀ। ਹਾਂ ਹਾਂ।
ਉਹ ਹਾਂਜੀ, ਸਾਨੂੰ ਰੂਸੀ ਬੁੱਟ ਲਾ ਕੇ ਦੇਵੋ। ਉਹ ਕਹਿੰਦਾ ਭਰਾਵਾ ਤੁਸੀਂ ਪਾਗਲ ਹੋ ਗਏ ਹੋ।
ਹੂੰ।
ਮੈਂ ਕੀ ਗੱਲ ਜੀ? ਉਹ ਕਹਿੰਦਾ ਟੱਚ ਫੋਨ ਹੈਗਾ ਤੁਹਾਡੇ ਕੋਲ? ਮੈਂ ਕਿਹਾ ਹਾਂ ਹੈਗਾ ਜੀ।
ਹਾਂ।
ਕਹਿੰਦਾ ਉਹ ਚੀਜ਼ ਇਹ ਆ।
ਹਾਂ।
ਉਹ ਕਹਿੰਦਾ ਸਭ ਕੁਝ ਇਹਦੇ ਵਿੱਚ ਹੀ ਆ, ਤੁਸੀਂ ਪੈਪ ਲਾਓ, ਪੈਪ ਲਾ ਕੇ ਉਹ ਲਾ ਲਓ, ਫਿਰ ਉਹ ਨਹੀਂ ਕਰਨਗੇ।
ਹਾਂ। ਕਹਿਣ ਦਾ ਮਤਲਬ ਉਹਨਾਂ ਸਮਿਆਂ 'ਚ ਇਹਦੇ 'ਚ ਫੰਕਸ਼ਨ ਆਇਆ।
ਹਾਂਜੀ, ਹਾਂਜੀ, ਪਹਿਲਾਂ ਸਾਰਾ ਕੁਝ ਆਮ ਟਰੈਕਟਰ ਮਸ਼ੀਨ ਦੇ ਨਾਲ ਤੁਰ ਕੇ ਬੈਕ ਘਮਾਉਂਦੇ ਨੇ, ਇਹ ਖੜ ਕੇ ਘਮਾਉਂਦਾ।
ਹੂੰ ਇਹ ਖੜ ਕੇ ਘਮਾਉਂਦਾ।
ਹਾਂ।
ਬੈਕ ਘਮਾਉਂਦਾ ਮਤਲਬ ਮੈਂ ਹਾਂ ਵੀ ਉਹ ਚੱਲ ਕੇ ਘਮਾਉਂਦੇ ਆ।
ਜੇ ਮਸ਼ੀਨ ਆਪਣੀ ਚੋਕ ਹੋ ਜਾਵੇ ਤਾਂ ਇਹ ਖੜ ਕੇ ਘਮਾਉਂਦਾ। ਉਹ ਚ- ਨਾਲ ਤੁਰਦੇ ਆ।
ਠੀਕ ਆ। ਇਹਦੇ ਚ ਇਹ
ਤੇ ਬਾਕੀ ਜੇ ਆਪਾਂ ਜਨਰੇਟਰ ਲਾਉਣਾ ਹੈ ਤੇ ਜਾਂ ਕੋਈ ਹੋਰ ਚੀਜ਼ ਵੀ ਲਾਉਣੀ ਹੈ ਗੇਅਰਾਂ ਦੇ ਵਿੱਚ, ਬੋਰ ਤੇ ਲਾਉਣਾ ਜਾਂ ਆਪਾਂ ਕਿਸੇ ਪੱਖੇ ਤੇ ਲਾਉਣਾ, ਹੜੰਬੇ ਲਾਉਣਾ, ਗੇਅਰਾਂ ਦੇ ਵਿੱਚ ਜਿਹੜੇ ਮਰਜ਼ੀ ਜਿਵੇਂ ਜਿਵੇਂ ਲੋਡ ਲਈ ਜਾਂਦਾ ਉਸ ਹਿਸਾਬ ਨਾਲ।
ਹੂੰ ਹੂੰ ਵੀ ਗੇਅਰਾਂ 'ਚ ਪੀਟੀਓ ਚੱਲ ਪੈਂਦੀ ਆ।
ਹਾਂ, ਗੇਅਰਾਂ 'ਚ ਵੀਡੀਓ ਚੱਲਦਾ।
ਇਹ ਕਿੰਨੇ ਗੇਅਰਾਂ ਵਾਲਾ, ਚਾਰਾਂ ਵਾਲਾ ਕਿ ਪੰਜਾਂ ਵਾਲਾ?
ਇਹ ਹੈਗਾ ਜੀ ਪੰਜਵਾਂ।
ਪੰਜ ਗੇਅਰਾਂ ਵਾਲਾ।
ਹਾਂਜੀ।
ਤੇ ਤੋਰੇ ਤਾਰੇ ਇਹਦੇ ਕਿੱਦਾਂ, ਜਿਵੇਂ ਅੱਜ ਕੱਲ੍ਹ
ਜਿਹੜਾ ਡੀ ਆਈ ਜੀ ਕਰਾਇਆ ਟਰੈਕਟਰ ਨਾ, ਉਹਦੇ ਨਾਲ ਤੋਰੇ ਦਾ ਇਹਦਾ ਦੁੱਗਣਾ ਫਰਕ ਆ, ਉਹਦਾ ਤੋਰਾ ਘੱਟ ਜਾਂਦਾ।
ਹੂੰ ਇਹਦਾ ਤੋਰਾ ਵੱਧਦਾ ਨਹੀਂ?
ਹਾਂ, ਇਹਦਾ ਵੱਧਦਾ ਜੀ।
ਹੁਣ ਜਿਵੇਂ ਅੱਜ ਕੱਲ੍ਹ ਤਾਂ ਆਪਾਂ ਨੂੰ ਰੂਟਾਵੀਟਰ ਤੇ ਫਿਰ ਤੋਰਾ ਘੱਟ ਚਾਹੀਦਾ।
ਹਾਂਜੀ, ਉਹ ਫਿਰ ਪਹਿਲਾਂ ਲੋ ਲਾ ਲਓ, ਦੂਜਾ ਲਾ ਲਓ।
ਅੱਛਾ, ਪਹਿਲੇ ਲੋ ਚ ਇਹ ਜਿਵੇਂ ਹੁਣ ਆਪਣੇ ਤੁਹਾਡੇ ਕੋਲ ਜੌਂਡੀਅਰ ਆ, ਉਹਦੇ ਤਾਂ ਇੱਧਰ ਆ ਗਏ ਨਾ A B C, ਇਹਦੇ ਕੱਲਾ ਲੋ ਹਾਈ ਆ, ਤੇ ਇਹ ਪੰਜ ਗੇਅਰਾਂ ਚ ਉਹਦਾ ਮੁਕਾਬਲਾ ਕਰਦਾ
ਹਾਂ ਹਾਂਜੀ ਹਾਂ, ਲੋ ਹੈ ਜੀ। ਹਾਂ, ਜਿਹੜੇ ਮਰਜ਼ੀ ਲਾ ਲਓ।
ਜਿਹੜੇ ਚ ਮਰਜ਼ੀ ਵੀ।
ਹਾਂ, ਅੱਠ ਫੁੱਟਾ ਰੋਟਾਵੇਟਰ ਨੂੰ ਦੂਜਾ ਲੋ ਲਾ ਲਓ, ਐ ਮਗਰ ਸ਼ੱਕਰ ਬਣਾਈ ਜਾਂਦਾ, ਐ ਪੂਰੀ ਮਿੱਟੀ ਬਰੀਕ ਕਰੀ ਜਾਂਦਾ।
ਹੂੰ ਪੂਰੀ ਬਰੀਕ ਕਰੀ ਜਾਂਦਾ। ਠੀਕ ਆ ਵੀਰੇ, ਠੀਕ ਆ। ਨਾਨੂੰ ਇਹਦਾ ਇੰਜਨ ਦਿਖਾਈ। ਇਹ ਮੈਂ ਕਹਿੰਦਾ ਉਹਨਾਂ ਸਮਿਆਂ 'ਚ ਸਭ ਤੋਂ ਲੰਬਾ ਟਰੈਕਟਰ ਇਹੀ ਸੀ ਹਨਾ।
ਹਾਂਜੀ, ਜਦ ਇਹ ਜੀਟਰ ਖਤਮ ਹੋਏ ਨੇ, ਪੱਚੀ ਗਿਆਰਾਂ ਖਤਮ ਹੋਏ ਨੇ, ਉਦੋਂ ਬਾਅਦ ਫਿਰ ਇਹ ਕੱਢਿਆ ਤੇ ਇਹਤੇ ਵੀ ਕੰਪਨੀ ਨੇ ਕੇਸ ਕਰਤਾ ਸੀਗਾ ਦੂਜੀ ਵਾਲਿਆਂ ਨੇ, ਤੇ ਵੀ ਨਹੀਂ ਵੀ ਇਹੋ ਜਿਹਾ ਸਭ ਤੋਂ ਪੁਰਜਾ ਨਹੀਂ ਬਣ ਰਿਹਾ ਤੁਸੀਂ ਇਹ, ਤੇ ਫਿਰ ਇਹਨਾਂ ਨੇ ਪੈਂਹਠ ਬਾਈ ਕੱਢਤਾ, ਹੋਰ ਵੱਧ ਜਾਂਦੀ, ਇਹ ਖਤਮ ਕਰਨ ਲੱਗੇ ਸੀ।
ਹੂੰ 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 ਅੱਛਾ। ਹੂੰ
ਹੁਣ ਵੀ ਜਿਨ੍ਹਾਂ ਕੋਲ ਹੈਗੇ ਆ ਮੋਗੇ ਜੀ, ਬਠਿੰਡੇ ਜਾਂ ਮਾਨਸਾ ਕਰਨੀ, ਇੱਧਰ ਆਪਣੇ ਡੱਬ ਵਾਲੀ ਕਰਨੀ, ਬਹੁਤ ਆ ਲੋਕਾਂ ਸਾਂਭੇ ਹੋਏ ਨੇ।
ਜਿਨ੍ਹਾਂ ਨੇ ਸਾਂਭੇ, ਜਿਹਨੂੰ ਇਹਦੀ ਵੈਲਿਊ ਪਤਾ, ਜਿਵੇਂ ਤੁਸੀਂ ਦੱਸਿਆ।
ਹਾਂ, ਅੱਜ ਇਹਦਾ ਆਪਾਂ ਇੰਜਣ ਕਰਾਉਣਾ, ਮੰਨ ਕੇ ਚੱਲੋ ਟੋਟਲ ਇੰਜਣ ਚਲਾਈਏ ਚਾਲੀ ਪੰਤਾਲੀ ਹਜ਼ਾਰ ਦੇ ਵਿੱਚ ਟੋਟਲ ਬਿਨਾਂ ਟਾਇਰੋਂ ਸਾਰਾ ਕੁਝ ਹੋ ਜੂ।
ਹਾਂ। ਹੂੰ
ਤੇ ਜਿਹੜੇ ਹੁਣ ਟਰੈਕਟਰ ਜੇ ਆਪਾਂ ਨੂੰ ਗੁੱਡੀ ਲੈਣ ਵੀ ਜਾਈਏ ਜੀ, ਸੌ ਦੀ ਆ,
ਹੂੰ
ਸਮਝੇ ਗੱਲ ਜੀ?
ਵੀ ਕਹਿਣ ਦਾ ਮਤਲਬ ਸਸਤਾ ਪੈਂਦਾ।
ਸਸਤਾ ਪੈਂਦਾ। ਇਲੈਕਟ੍ਰਿਕ ਇੰਜਣ ਹੋਇਆ, ਇੱਕ ਇਹ ਹੋਇਆ ਇਲੈਕਟ੍ਰਿਕ ਇੰਜਣ। ਹੁਣ ਦੇਖੋ ਜੇ ਆਪਾਂ ਅੱਜ ਬਣਾਉਣਾ ਹੋਵੇ, ਮੰਨ ਕੇ ਚੱਲੋ ਪੱਚੀ ਛੱਬੀ ਸੌ ਚ ਪੂਰਾ ਐਨ ਵਧੀਆ ਟੰਪਟੀ ਹੋ ਜਾਂਦਾ ਚੌਦਾਂ ਦਾ ਇੰਜਣ।
ਹੂੰ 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 ਤੇ ਵੀਰੇ ਜਿਵੇਂ ਹੁਣ ਕਈ ਮੇਰੇ ਵੀਰ ਜਾਂ ਵੀਡੀਓ 'ਚ ਕਹਿਣਗੇ, ਵੈਸੇ ਤਾਂ ਇਹਨੂੰ ਇਹ ਕੋਈ ਜਾਣ ਪਛਾਣ ਦਾ ਮੁਹਤਾਜ ਨਹੀਂ, ਇਹਦੀ ਬੁਰਾਈ ਕਿਸੇ ਨੇ ਸੁਣਨੀ ਵੀ ਨਹੀਂ, ਵੀ ਇਹ ਦੁਪਹਿਰੇ ਦੁਪੂਰੇ ਗਰਮ ਹੋਣ ਦਾ ਕੋਈ ਚੱਕਰ।
ਉਹ ਚੀਜ਼ ਇਹ ਹੈ। ਹਾਂਜੀ ਹਾਂਜੀ, ਕੋਈ ਮਤਲਬ ਨਹੀਂ ਜੀ, ਕੋਈ ਨਹੀਂ। ਅਸੀਂ ਤੂੜੀ ਵਾਲੀ ਮਸ਼ੀਨ ਤੇ ਵੀ ਲਾਇਆ ਹੈ।
ਇਹਨੇ ਕਦੇ ਸੂਈ ਚੱਕੀ? ਕਦੇ ਸੂਈ ਚੱਕੀ?
ਨਹੀਂ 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 ਨਹੀਂ, ਤੁਹਾਡੇ ਸਾਹਮਣੇ ਚੱਲਦਾ, ਕੋਈ ਫਰਕ ਹੀ ਨਹੀਂ। ਸਭ ਕਹਿੰਦੇ ਇਹ ਲਾਲ 'ਚ ਜਾ ਕੇ ਹਰਾ ਟੱਪ ਕੇ ਲਾਲ 'ਚ ਜਾ ਕੇ ਪੂਰਾ ਦੁੱਗਣਾ ਜ਼ੋਰ ਲਾਉਂਦਾ ਤੇ ਪੰਦਰਾਂ ਸੌ ਚੱਕਰ ਤੇ ਕਹਿੰਦਾ ਪਿੱਛੇ ਹਟ ਜਾ।
ਹੂੰ ਪੰਦਰਾਂ ਚੱਕਰ ਦੇ।
ਹਾਂ, ਤੇ ਤੇਲ ਦੀ ਟੈਂਕੀ ਇਹਦੀ ਭਰ ਕੇ ਅੱਸੀ, ਪਹਿਲਾਂ ਪਚਾਸੀ ਦੀ ਸੀ, ਹੁਣ ਅੱਸੀ ਦੀ ਆ।
ਠੀਕ।
ਅਸੀਂ ਸਟੀਅਰਿੰਗ ਪਾਵਰ ਕਰਾਇਆ ਤੇ ਹਾਂ ਥੋੜ੍ਹੀ ਛੋ ਪੰਜ ਲੀਟਰ ਘਟਾਤਾ ਉਹਨਾਂ ਨੇ।
ਅੱਛਾ। ਹਾਂ, ਵੀ ਫਿਰ ਛੋਟੀ ਥੋੜੀ ਕਰਤੀ। ਠੀਕ ਆ ਵੀਰੇ।
ਤੇ ਸਾਡੀ ਪਹਿਲਾਂ ਕੱਛਾਂ ਉੱਧਰ ਜਾਂਦੀਆਂ ਸੀ ਜਾਂ ਅਸੀਂ ਮੋੜਦੇ ਸੀ ਇਹਨੂੰ, ਤੇ ਹੁਣ ਜਿੰਨੀ ਇਹਦੀ ਆਪਣੇ ਆਰਾਮਦਾਰੀ, ਜਿਹੜੇ ਨਵੇਂ ਪੰਪ ਲਾ ਰਹੇ ਨੇ ਉਹਨਾਂ ਦਾ ਇੰਨਾ ਮਜ਼ਾ ਨਹੀਂ ਜਿੰਨਾ ਇਹਦਾ ਮਜ਼ਾ।
ਹੂੰ ਵੀ ਇਹ ਪੂਰਾ ਰੇਲਾ ਮੁੜਦਾ।
ਮੈਂ ਕਿਹਾ ਜੀ ਉਂਗਲੀ ਨਾਲ ਮੈਂ ਬ੍ਰੇਕ ਮਾਰ ਕੇ ਨਹੀਂ ਮੋੜਦਾ, ਜਾਂ ਮੈਂ ਦੇਖਿਆ ਮੋੜ ਆ ਗਿਆ ਤਿੰਨ ਕਰਮਾਂ ਮੈਂ ਕਟਾਈ ਦੇ ਕੇ ਛੱਡ ਦੇਣਾ, ਇਹ ਆਪਦੇ ਆਪ ਹੀ ਮੁੜਦਾ।
ਹੂੰ ਤਲਕਦਾ ਇਹ ਤਾਂ ਨਹੀਂ?
ਨਹੀਂ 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 ਨਹੀਂ, ਅੱਗੇ ਤਾਂ ਬੱਟ 'ਚ ਵੱਜ ਕੇ ਟਾਇਰ ਮੁੜਦਾ ਸੀਗਾ, ਹੁਣ ਪਿਛਾਂ ਹੀ ਮੁੜ ਜਾਂਦਾ ਇਹ।
ਹੂੰ ਠੀਕ ਆ ਵੀਰੇ। ਇੱਕ ਚੀਜ਼ ਵੀਰੇ ਮੈਨੂੰ ਹੋਰ ਉਹਨਾਂ ਨੇ ਅੱਗੋਂ ਦਿਖਾਈ, ਇਹਦਾ ਟਾਇਰ ਆ। ਕਈ ਨਾਟ ਗੇਰਾਂ ਦੇ ਮੈਂ ਦੇਖਦਾ ਨਾ, ਉਹ ਟਾਇਰ ਅੰਦਰ ਜੇ ਨੂੰ ਵੜੇ ਜਾਂਦੇ, ਉਹ ਕਾਹਤੋਂ ਵੜ ਜਾਂਦੇ ਆ?
ਉਹ ਜੀ ਐਂ ਵੜਦੇ, ਉਹ ਜਿਹੜੇ ਪਹਿਲਾਂ ਟਰੈਕਟਰ ਜਿਵੇਂ ਇਹ ਮਾਡਲ ਸੀਗਾ ਉਹਦੇ ਵਿੱਚ ਥੋੜ੍ਹਾ ਟਾਇਰ ਐਂਟਰ ਹੋਇਆ, ਐਂਟਰ ਹੋਇਆ ਤੇ ਕੇ ਹੋਏ ਇਹ ਐਂ ਟੇਢੇ ਹੋ ਕੇ ਚੱਲਦੇ ਨੇ।
ਹੂੰ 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 ਐਂ ਚੱਲਦੇ। ਹਾਂ।
ਹਾਂ, ਤੇ ਹੁਣ ਇਹ ਪਾਵਰ ਕਰਾਤਾ, ਹੁਣ ਖਿੱਚ ਅੰਦਰ ਨੂੰ ਪੈ ਗਈ ਆ, ਥੱਲੇ ਮੁੱਠੀਆਂ ਬਦਲੀਆਂ ਗਈਆਂ ਇਹਨਾਂ ਦੀਆਂ।
ਅੱਛਾ, ਥੱਲੇ ਵਾਲਾ ਬਦਲਿਆ ਗਿਆ ਵੀ ਹੁਣ ਤਾਂ
ਹਾਂ, ਤੇ ਇੱਕ ਇੱਕ ਸੂਤ ਐਲਕੀ ਅੰਦਰ ਵਾੜਤੀ, ਐਲਕੀ ਜਿਹੜੀ ਆ ਅੰਦਰ ਵਾੜਤੀ।
ਠੀਕ ਆ। ਹਾਂ, ਹੁਣ ਪੂਰਾ ਸਿੱਧਾ ਚੱਲਦਾ।
ਹਾਂਜੀ ਹਾਂਜੀ,
ਲੈ ਵੀ ਇਹਦਾ ਏਅਰ ਕੈਲੰਡਰ ਸੁੱਕਾ ਕਿ ਦੂਜਾ ਵਾ ਤੇਲ ਵਾਲਾ?
ਤੇਰਾਂ ਜੀ, ਤੇਰਾਂ ਤੇਰਾਂ। ਹਾਂਜੀ, ਸ਼ੋ ਇਧਰ ਖੁੱਲਦੀ ਆ, ਦੇਖੋ
ਇਹਦੀ ਸ਼ੋ ਕਿੱਥੋਂ ਖੁੱਲਦੀ ਹੈ? ਮੜੀ ਖੁੱਲ ਗਏ।
ਉਹਨਾਂ ਨੇ ਦਿਖਾਈ ਐ ਐ।
ਐਂ ਖੁੱਲਦੀ ਹੈ ਜੀ। ਆਹ ਲੱਗਾ ਜੀ ਇਹਨੂੰ ਲੌਕ।
ਹੂੰ, ਇਹ ਤਾਂ ਆ ਗਿਆ ਏਅਰ ਕਲੀਨਰ ਹੈ ਨਾ?
ਆ ਲਓ। ਹਾਂਜੀ ਹਾਂਜੀ।
ਏਅਰ ਕਲੀਨਰ ਹੀ ਪਤੰਦਰ ਦਾ ਵੇਖੀ ਹੈ, ਤੇਲ ਵਾਲਾ ਹੈ ਨਾ ਤੇ ਹੈ ਵਿੱਚ ਆ।
ਹਾਂ, ਤੇਲ ਆ, ਤੇ- ਤੇਲ ਆ ਜੀ। ਤੀਜੇ ਦਿਨ ਮੈਂ ਸਾਫ਼ ਕਰਦਾ ਜੇ ਧੂੜ ਦੇ ਕੰਮ ਕਰਦਾ, ਤੂੜੀ ਵਾਲੇ ਰੋਜ਼ ਕਰਦਾ।
ਅੱਛਾ, ਤੂੜੀ ਤੇ ਰੋਜ਼, ਉਦਾਂ ਧੂੜ ਤੇ ਤੁਸੀਂ ਤੀਜੇ ਦਿਨ।
ਹਾਂਜੀ, ਤੀਜੇ ਦਿਨ।
ਇਹ ਇਹ ਵਾਲੇ ਇੰਜਣ ਹੈ ਜਿਹੜੇ ਉਨਾਹਠ ਗਿਆਰਾਂ ਦਾ ਇੰਜਣ ਆ, ਮੈਂ ਕਹਿੰਦਾ ਬੜੇ ਟਰੈਕਟਰਾਂ ਨੇ ਕਾਪੀ ਕੀਤਾ ਹਨਾ।
ਇਹ ਦੇਖੋ ਜੀ, ਜਿੰਨੀ ਆਪਣੇ ਪੰਜਾਬ ਦੇ ਵਿੱਚ ਤੁਸੀਂ ਜ਼ਿਆਦਾ ਦੂਰ ਨਾਲ ਲੁਧਿਆਣੇ ਜ਼ਿਲ੍ਹੇ ਦੇ ਵਿੱਚ ਜਿੰਨੀਆਂ ਜ਼ਮੀਨਾਂ ਤਿਆਰ ਕੀਤੀਆਂ ਨੇ ਪਹਿਲਾਂ ਤੋਂ, ਇਹ ਟਰੈਕਟਰ ਨੇ ਹੀ ਕੀਤੀਆਂ ਨੇ।
ਹੂੰ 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 ਹੂੰ
ਬਾਕੀ ਦੂਜੇ ਤਾਂ ਦੇਖੋ ਦੇਖ ਬਾਅਦ ਚ ਆਏ ਨੇ। ਸਕਰੇਪਰ ਗਾ ਬੱਸੀਆਂ ਤੇ ਆਪਣੇ ਕੁੱਪ ਕਲਾਂ ਇਹ ਬਣਦੀ ਸਾਰੇ ਡੋਲੂ ਕਰਾ।
ਹੂੰ ਹੂੰ
ਇਹਨਾਂ ਦੇ ਫੱਟੀ ਹੀ ਲੰਬਾਈ ਜ਼ਿਆਦੇ ਸੀ ਇਹਨਾਂ ਦੀ, ਟਿੱਬੇ ਤੇ ਚੜਾਉਣਾ ਥੱਲੇ ਲਾਉਣਾ, ਕੋਈ ਬ੍ਰੇਕ ਡਾਊਨ ਨਹੀਂ ਸੀ ਇਹਨਾਂ ਦੀ।
ਹੂੰ
ਜਿਹੜੇ ਹੁਣ ਦੇ ਟਰੈਕਟਰ ਆ, ਉਹਨਾਂ ਦਾ ਸਾਈਜ਼ ਛੋਟਾ ਤੇ ਪਲਟਣ ਦਾ ਬਹੁਤ ਖਤਰਾ।
ਹੂੰ ਹੂੰ
ਇਹ ਟੇਢੇ ਟੂਢੇ ਹੋ ਕੇ ਥੱਲੇ ਉਤਰ ਹੀ ਆਉਂਦੇ ਟਿੱਬੇ ਤੋਂ।
ਕਿਉਂਕਿ ਲੰਬਾਈ ਚੌੜਾ, ਹੱਡਾਂ ਪੈਰਾਂ ਦਾ ਖੁੱਲਾ, ਕਹਿਣ ਦਾ ਮਤਲਬ।
ਹਾਂ, ਖੜਨਾ ਬੜਾ ਖੁੱਲਾ ਬੈਠਣ ਨੂੰ ਤੇ ਭਲਾ ਮਗਰਾ ਤੇ ਦੋ ਦੋ ਬੰਦੇ ਭੇਜੋ, ਹੁਣ ਭੋਰਾ ਗਏ ਨੇ ਵਿੱਚ ਗੋਡੇ ਨਾਲ ਲੱਗੀ ਜਾਂਦੇ,
ਸਹੀ ਗੱਲ ਆ ਯਾਰ, ਇਹ ਗੱਲ ਤਾਂ ਇਹਨਾਂ ਨੂੰ ਆਪਾਂ ਨੋਟ ਹੀ ਨਹੀਂ ਕੀਤੀ ਕਰੀ।
ਸਮਝਿਆ ਗੱਲ ਜੀ?
ਮਗਰਾਟ ਵਾਕਈ ਯਾਰ ਖੁੱਲਾ ਡੁੱਲਾ ਬਹੁਤ ਆ।
ਹੁਣ ਜੇ ਮੰਨ ਲਓ ਅੱਜ ਦੇ ਮਗਰਾੜ ਬੇਕਾਰ ਹੁੰਦੇ ਆ, ਗੱਲ ਆ, ਮੋਗੇ ਤੁਸੀਂ ਚਲੇ ਜਾਓ, ਖੰਡੂ ਕੁਆੜੀਏ ਲਓ, ਜੇ ਨਵੇਂ original ਨਹੀਂ ਵੀ ਪਾਉਣੇ ਤੇ ਪੈਂਤੀ ਸੌ ਚ ਚਾਰ ਹਜ਼ਾਰ ਚ ਨਵੇਂ ਆ ਜਾਂਦੇ ਆ।
ਹੂੰ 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 ਨਵੇਂ ਆ ਜਾਂਦੇ ਆ।
ਤੇ ਜੇ ਆਪਾਂ ਇਹੀ ਫੋਰਡ ਦਾ ਜਾਂ ਜੌਂਡੀਅਰ ਦਾ ਮਗਰਾੜ ਲੈਣਾ ਹੋਵੇ, ਸਮਝ ਲਓ ਜੀ ਅੱਧਾ ਇਹਨੂੰ ਵੇਚ ਹੀ ਲਓ ਪਹਿਲਾਂ, ਫੇਰ ਹੀ ਲਿਆਓ।
ਹਾਂ, ਉਹ ਮਹਿੰਗੇ ਆ।
ਆ ਮਹਿੰਗੇ ਆ ਜੀ ਉਹ।
Very good. ਆਹ ਕੀ ਚੀਜ਼ ਆ ਵੀਰੇ? ਆ ਆ ਕੀ ਲੱਗਿਆ ਇਹਦੇ?
ਇਹ ਆਪਣੇ ਉਹੀ ਆਪਣੇ ਪੰਪ।
ਇਹ ਕਾਹਦਾ ਪਾਵਰ ਸਟੀਅਰਿੰਗ ਦਾ?
ਹਾਂ, ਪਾਵਰ ਸਟੀਅਰਿੰਗ ਆ ਜੀ।
ਆਹ ਬੜਾ ਤਕੜਾ ਜਿਹਾ ਸਿਸਟਮ, ਇਹ ਕੀ ਆ ਇਹਦਾ?
ਇਹ ਦੇਖੋ ਜੀ, ਇਹਦੇ ਵਿੱਚ ਹੀ ਇਹ ਆਪਾਂ ਪੰਪ ਨੂੰ ਜਿਹੜਾ ਤੇਲ ਕਟਾਈ ਦਿੰਦਾ, ਸਭ ਕੁਝ ਇਹਦੇ ਵਿੱਚ ਹੀ ਹੋ ਕੇ ਜਾਂਦਾ।
ਅੱਛਾ, ਇਹਦੇ ਵਿੱਚ ਵੀ ਇਹਦਾ ਆ ਗਿਆ ਡੀਜ਼ਲ ਪੰਪ ਨਾ।
ਹਾਂਜੀ ਹਾਂਜੀ। ਹਾਂ, ਇਹ ਵਿੱਚ ਹੀ ਉਹ ਆਉਂਦੀ ਆ ਆਪਣੀ ਗਰਾਰੀ, ਇਹਨੂੰ ਪੰਪ ਨੂੰ ਘੁਮਾਉਂਦੀ ਆ।
ਹੂੰ ਨਹੀਂ, ਇਹਦਾ ਵੀਰੇ ਤੁਸੀਂ ਇਹਨੂੰ ਕਿੰਨੇ ਸੀਜ਼ਨ ਹੁਣ ਆਪਦੇ ਹੱਥਾਂ ਨਾਲ, ਤੁਹਾਨੂੰ ਤਾਂ ਕਾਫੀ ਟਾਈਮ ਹੋ ਗਿਆ ਇਹਨੂੰ ਚਲਾਉਂਦੇ,
ਇਹਨੂੰ ਅੱਜ ਇੰਜਣ ਹੋਈ ਨੂੰ ਹੋ ਗਿਆ ਜੀ ਥੋੜਾ ਸਹਿ ਭਲਾ ਕਰੇ ਦੋ ਹਜ਼ਾਰ ਤੇਰਾਂ ਜੀ ਇੰਜਣ ਹੋਇਆ ਹੋਇਆ।
ਦੋ ਹਜ਼ਾਰ ਤੇਰਾਂ ਦਾ, ਹੁਣ ਚੱਲ ਪਿਆ ਚੌਵੀ, ਗਿਆਰਾਂ ਸਾਲ ਹੋ ਗਏ।
ਹਾਂ, ਉਹ ਵੀ ਤਾਂ ਹੋਇਆ ਸੀ, ਸਾਡੇ ਬੰਦੇ ਨੇ ਰੇਡੀਏਟਰ ਸਾਫ਼ ਨਹੀਂ ਕੀਤਾ, ਮਸ਼ੀਨ ਤੇ ਚੜਾਇਆ ਸੀ, ਇਹ ਥੋੜ੍ਹਾ ਜਿਹਾ ਸੇਕ ਲੱਗ ਗਿਆ।
ਹੂੰ
ਫਿਰ ਸਾਨੂੰ ਮੈਸੇਜ ਕਹਿੰਦਾ ਵੀ ਹੁਣ ਇਹਦੇ ਪੈਸਾ ਸੀ ਪਾ ਲਓ, ਹੋਰ ਕੁਛ ਨਹੀਂ ਹੋਇਆ, ਕਰੈਂਕ ਕਰੂੰਗ ਪਹਿਲੀ ਉਕਣੀ ਆ ਜੀ ਸਾਰਾ ਕੁਛ।
ਓਕੇ, ਵੱਡੀ ਮਸ਼ੀਨ ਤੇ ਸੀ ਇਹ, ਵੱਡੀ ਤੇ ਵੀ ਚੱਲਦਾ ਰਿਹਾ, ਤੂੜੀ ਵਾਲੀ ਤੇ ਵੀ।
ਹਾਂਜੀ, ਵੱਡੀ ਮਸ਼ੀਨ ਤੇ ਸੀਗਾ। ਹਾਂਜੀ ਹਾਂਜੀ, ਸਾਰੇ ਘਰ ਚੱਲਦਾ ਰਿਹਾ।
ਹਾਂ,
ਤੇ ਕਹਿਣ ਦਾ ਭਾਵ ਇਹ ਆ ਵੀ ਜਾਣੀ ਕਿ ਸਾਨੂੰ ਇਹਨੇ ਕੋਈ ਬ੍ਰੇਕ ਡਾਊਨ ਨਹੀਂ ਦਿਖਾਈ ਅੱਜ ਤੱਕ ਵੀ।
ਕੰਮ ਭਾਰੇ ਹੀ ਲਏ ਤੋਂ ਜਦੋਂ ਮੈਂ ਨਿੱਕੜ ਛੁੱਕੜ ਨਹੀਂ ਕੰਮ ਲਿਆ।
ਭਾਰੇ ਲੈ ਭਾਰੇ ਲੈ। ਨਹੀਂ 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 ਨਹੀਂ।
ਯਾਰ ਵੀਰੇ, ਤੁਹਾਡੇ ਕੋਲ ਜਿਵੇਂ ਜੌਂਡੀਅਰ ਆ ਹਨਾ, ਜੌਂਡੀਅਰ ਦਾ ਕਹਿੰਦੇ ਆਰਾਮਦਾਇਕ ਹੀ ਬੜਾ ਚਲਾਉਣ ਚ, ਤੇ ਫਿਰ ਤੁਹਾਨੂੰ ਇਹ ਵਧੀਆ ਲੱਗਦਾ ਕਿਉਂ?
ਹਾਂਜੀ, ਹਾਂ। ਦੇਖੋ ਜੀ, ਜੌਂਡੀਅਰ ਟਰੈਕਟਰ ਆਪਾਂ ਕਹਿੰਦੇ ਨੇ ਖੁੱਲਦਾ ਨਹੀਂ, ਖੁੱਲਦਾ ਨਹੀਂ। ਜੇ ਕੋਈ ਵੀ ਕਹਿੰਦਾ ਮੈਸੇਜ ਖੜਾ ਕਰ ਤੱਕ ਖੁੱਲਿਆ ਨਹੀਂ ਦੇਖਿਆ ਸੀ।
ਹੂੰ
ਉਹ ਖੁੱਲਣਾ ਕੀ ਹੈ, ਜ਼ੋਰ ਲਾਉਂਦਾ ਟਾਈਮ ਉਹਦਾ ਸਾਲਾ ਮੈਸ ਮਰ ਜਾਂਦਾ, ਜ਼ੋਰ ਨਹੀਂ ਲਾਉਂਦਾ।
ਅੱਛਾ, ਉਹ ਜ਼ੋਰ ਨਹੀਂ ਲਾਉਂਦਾ।
ਜੇ ਜਿੱਥੋਂ ਦੀ ਇਹ ਭੈਣ ਚੋਂ ਲੰਘ ਜਾਂਦਾ, ਇਹ ਮਰਨ ਮਰਾਉਣ ਤੇ ਆ ਜਾਂਦਾ, ਕਹਿੰਦਾ ਵੀ ਮੈਨੂੰ ਇੱਕ ਵਾਰੀ ਟਰਾਲੀ ਨੂੰ ਗੇੜਾ ਆਉਂਦਾ, ਇਹਦੇ ਟਾਇਰ ਨੂੰ ਗੇੜਾ ਆਇਆ ਤੇ ਮੈਂ ਟਰਾਲੀ ਗਈ ਨਹੀਂ, ਤਾਂ ਹੀ ਉਹ ਖੁੱਲਦੇ ਨਹੀਂ ਹੈ।
ਹਾਂ, ਵੀ ਕਹਿਣ ਦਾ ਮਤਲਬ ਇਹ ਜ਼ੋਰ ਨਜਾਇਜ਼ ਲਾ ਦੇਣਾ,
ਨਜਾਇਜ਼ ਆਉਂਦਾ ਬਿਨਾਂ ਫਜ਼ੂਲ ਸਰੀਰ ਖੋਲ।
ਜਿੰਨਾ ਮਰਜ਼ੀ ਲਵਾ।
ਹਾਂ, ਸਰੀਰ ਖੋਲ ਕੇ।
ਠੀਕ ਹੈ ਵੀਰੇ, ਇੱਕ ਨਾ ਆ ਜਾ, ਆਪਾਂ ਡਕਸ਼ਨ ਵਾਲਾ ਸਿਸਟਮ ਦਿਖਾਈਏ।
ਮੈਂ ਦੋ ਹਜ਼ਾਰ ਦੋ ਹਜ਼ਾਰ ਸਮਝ ਲਓ ਜੀ, ਮੈਂ ਇੱਕੀ ਤੋਂ ਸਟਾਰਟ ਇਹਦਾ ਮੈਂ ਚਲਾਉਣਾ ਇਹਨੂੰ।
ਹੂੰ ਹੂੰ ਅੱਛਾ, ਠੀਕ ਆ।
ਵੀ ਦੋ ਹਜ਼ਾਰ ਇੱਕੀ ਤੋਂ ਤੁਸੀਂ ਇਹਨੂੰ ਚਲਾਉਂਦੇ ਹੋ।
ਹਾਂਜੀ ਹਾਂਜੀ, ਤੀਜਾ ਟਰੈਕਟਰ ਆ ਮੇਰੇ ਕੋਲੇ ਜਿਹੜੇ ਮੈਂ ਚਲਾ ਚਲਾ ਛੱਡਤੇ ਆ।
ਹੂੰ। ਆਹ ਇਹਦਾ ਡੈਕਸ਼ਨ ਵਾਲਾ ਸਿਸਟਮ ਆ ਗਿਆ, ਜਿਵੇਂ ਹੁਣ ਅੱਜ ਕੱਲ ਆਪਣੇ ਕੁਝ ਕੁ ਮਾਡਲਾਂ ਨੂੰ ਆਉਂਦਾ ਵੀ ਆ।
ਹਾਂਜੀ।
ਇਹਨਾਂ ਦਾ ਕੀ ਫਾਇਦਾ ਹੁੰਦਾ ਵੀਰੇ, ਵੀ ਇਹਦੇ ਨਾਲ ਖਿਚਾਈ ਖਚੂਈ ਦਾ ਫਰਕ ਪੈਂਦਾ?
ਕਿਹੜੇ ਨਾਲ ਜੀ?
ਆਹ ਜਿਹੜੀਆਂ ਆਪਣਾ ਡੈਕਸ਼ਨ ਆ ਦੀਆਂ ਆ ਗਈਆਂ, ਪਿਛਲੇ ਪਾਸੇ ਆਹ ਹਿੱਸਾ ਜਿਹਨੂੰ ਆਪਾਂ ਕਹਿ ਦਿੰਨੇ।
ਉਹ ਆ ਟੂਬਾਂ।
ਹਾਂ, ਟੂਬਾ, ਦੇਸੀ ਭਾਸ਼ਾ ਟੂਬਾ।
ਹਾਂਜੀ, ਇਹ ਜਿਹੜਾ ਮਤਲਬ ਹੈ ਟੂਬਾਂ ਦੇ ਵਿੱਚ ਤੇਲ ਆ ਬ੍ਰੇਕਾਂ ਦਾ।
ਹੂੰ।
ਇਹਨਾਂ 'ਚ ਬ੍ਰੇਕਾਂ ਤੇਲ ਆ, ਤਾਂ ਡਰਮ ਹੁੰਦੇ ਇਹਨਾਂ ਦੇ।
ਅੱਛਾ।
ਉਹ ਉਹਨਾਂ ਨੂੰ ਤੇਲ ਤੇ ਸਲਕਰ ਜਾ ਰਿਹਾ, ਤਾਂ ਉਸ ਕਰਕੇ ਫਿਰ ਇਹ ਮਤਲਬ ਬ੍ਰੇਕ ਆਪਣੀ ਤਾਂ ਹੀ ਲੱਗਦੀ ਹੈ ਨਾ।
ਅੱਛਾ, ਤੇ ਇਹਨਾਂ ਦਾ ਬ੍ਰੇਕਾਂ ਦਾ ਸਿਸਟਮ ਇਹਦੇ ਵਿੱਚ ਆ।
ਇਹਦੇ ਵਿੱਚ ਇਹਦੇ ਵਿੱਚ
ਮੇਰੇ ਕਹਿਣ ਦਾ ਮਤਲਬ ਇਹ ਸੀਗਾ ਵੀ ਹਿੱਸਾ ਜਿਵੇਂ ਇਹਦਾ ਅੱਗੋਂ ਸਿੱਧਾ ਆ ਗਿਆ, ਬਾਅਦ ਚੋਂ ਡੈਕਸ਼ਨਾਂ ਆ ਗਈਆਂ, ਟਿਊਬਾਂ ਆ ਗਈਆਂ, ਵੀ ਜ਼ਿਆਦਾ ਜ਼ੋਰ ਲਾਉਣ ਦਾ ਕਾਰਨ ਇਹਦਾ ਇਹ ਆ ਵੀ ਖਿਚਾਈ ਇਹਨਾਂ ਕਰਕੇ ਜ਼ਿਆਦਾ ਕਰ ਜਾਂਦਾ।
ਹਾਂਜੀ। ਹਾਂ। ਹਾਂਜੀ। ਹਾਂ। ਹਾਂ। ਨਹੀਂ, ਉਹ ਤਾਂ ਸ਼ਾਇਦ ਮਤਲਬ ਵੀ ਆਪਾਂ ਪੰਪ ਪੰਪ ਦਾ ਕੋਈ ਮਤਲਬ ਟਾਈਮ ਤੋਂ ਵਧਾਇਆ ਹੋਵੇ ਜਾਂ ਮਤਲਬ ਕੋਈ ਗਰਾਰੀ ਗਰੂਰੀ ਬਦਲੀ ਕਰੀ ਹੋਵੇ ਤਾਂ ਜਾਣੀ ਏਜੰਸੀ ਨੇ ਸਾਰਾ ਕੁਝ ਇੱਕ ਨਹੀਂ, ਇਹ ਪਲੇਨ ਹੀ ਆਇਆ ਪਹਿਲੇ ਸਾਰਾ ਕੁਝ।
ਹੂੰ। ਹੂੰ। ਚਲੋ ਜੀ, ਇਹ ਪਿੱਛੋਂ ਲਿਫਟ ਲੁਫਟ ਦਾ ਇਹਦਾ ਕੰਮ ਕਦੋਂ ਕੁ ਦਾ ਆ?
ਹਾਂਜੀ। ਪੂਰਾ ਵਧੀਆ, ਪੂਰਾ ਵਧੀਆ। ਲੈਫਟ ਦੇਖੋ ਜੀ, ਜਦਾਂ ਇੰਜਣ ਕਰਾ ਜੱਦੀ ਕਰਾਈ ਹੋਈ ਆ, ਮਾੜੇ ਮੋਟੇ ਇਹਨਾਂ ਦਾ ਲੀਕ ਚੱਲ ਜਾਂਦੀ ਹੈ ਕਿਤੇ ਕਿਤੇ।
ਉਹ ਤਾਂ ਚੱਲਣੀ ਚੱਲਣੀ ਹਾਂ,
ਹਾਂ, ਤੇ ਉਹ ਵੀ ਨਮਦੇ ਨੁਮਦੇ ਪੈਂਦੇ ਜੀ। ਅੱਜ ਪਾਉਣੇ ਹੋ ਪੰਜ ਸੌ ਦੇ ਵਿੱਚ ਕਲੀਅਰ ਆ ਸਾਰਾ ਇਹ।
ਵੀ ਪੰਜ ਸੌ ਚ ਪੈ ਕੇ ਆ ਲੀਕਿੰਗ ਸ਼ੀਕਿੰਗ ਹਟ ਜਾਊ।
ਹਾਂ, ਸਾਰਾ ਬੰਦਾ। ਵੈਸੇ ਇੰਨੀ ਕੁ ਇਹਨਾਂ ਨੂੰ ਆਦਤ ਹੁੰਦੀ ਆ ਵੀ ਇੰਨਾ ਕੁ ਇਹਨਾਂ ਨੂੰ ਆਪਾਂ ਨੂੰ ਸ਼ੋਅ ਕਰਨਾ ਬੁਢਾਪਾ ਆਪਦਾ।
ਠੀਕ ਹੈ। ਹਾਂ, ਟਾਈਮ ਹੀ ਬਹੁਤ ਹੋ ਗਿਆ।
ਹਾਂ, ਇਹ ਆਪਣੇ ਚੁਰਾਸੀ ਮਾਡਲ ਆ ਇਹ ਤੇ ਬਾਕੀ।
ਕਿੰਨਾ ਸਨ ਤੁਸੀਂ ਕਿਹਾ ਚੁਰਾਸੀ? ਹਾਂ, ਵੀ ਉਦੋਂ ਦਾ ਚੱਲਦਾ ਨੇ ਕੋਈ ਨਾ।
ਹਾਂਜੀ ਹਾਂਜੀ।
ਇੱਧਰ ਦੀ ਆ ਜਾ, ਐਂ ਆ ਜਾ ਪਿੱਛੇ, ਇੱਕ ਚੀਜ਼ ਹੋਰ ਦਿਖਾਉਣੀ ਆਪਾਂ ਵੀਰੇ।
ਬਾਕੀ ਅਸੀਂ ਬੈਟਰੀ ਬਦਲਾਈ ਇਹਦੀ। ਦੇਖੋ ਜੀ, ਏਜੰਸੀ ਤੋਂ ਪਿੱਛੋਂ ਦੋ ਬੈਟਰੀਆਂ ਆਉਂਦੀਆਂ ਪਹਿਲਾਂ।
ਅੱਛਾ, ਫਿਰ ਇੱਧਰ ਆ ਨਾ।
ਹਾਂਜੀ, ਦੋ ਬੈਟਰੀਆਂ ਆਉਂਦੀਆਂ ਨੇ ਤੇ ਕਿਉਂ ਇੰਜਨ ਵੱਡਾ, ਸਿਆਲਾਂ 'ਚ ਥੋੜ੍ਹੀ ਜਿਹੀ ਪ੍ਰੋਬਲਮ ਜ਼ਿਆਦਾ ਆਉਂਦੀ ਹੈ ਇਹਨੂੰ।
ਇੱਕ ਬੈਟਰੀ ਇੱਧਰ, ਇੱਕ ਉੱਧਰ।
ਹਾਂ, ਇੱਕ ਉਧਰ ਹੈ। ਤੇ ਅਸੀਂ ਜਦ ਤੋਂ ਆ ਮਤਲਬ ਸਾਡੇ ਕੋਲ ਆਇਆ, ਅਸੀਂ ਸਾਈਡ ਤੇ ਕੋਈ ਬੈਟਰੀ ਰੱਖੀ ਹੈ ਇਹਨੂੰ।
ਇੱਕ ਬੈਟਰੀ ਤੇ ਫਿਰ ਸਿਆਲ ਚ ਵਧੀਆ ਸਟਾਰਟ।
ਹਾਂ, ਵਧੀਆ ਹੁੰਦਾ ਸਟਾਰਟ। ਉਹ ਏਜੰਸੀ ਦਾ ਕਹਿਣ ਦਾ ਮਾ ਇਹ ਆ ਵੀ ਜਿਵੇਂ ਹੁਣ ਆਮ ਟਰੈਕਟਰ ਫੋਰਡ ਆ ਜਾਂ ਕੋਈ ਵੀ, ਉਹ ਇਹ ਲੀਟਰ ਬਣਾ ਕੇ ਛੋਟੇ ਕਰਾ ਲੈਂਦੇ ਨੇ।
ਹੂੰ
ਉਹ ਏਜੰਸੀ ਕਿਤੇ ਪਾਗਲ ਤਾਂ ਨਹੀਂ ਵੀ ਇੰਨੇ ਉੱਚੇ ਅਸੀਂ ਘੱਟਾ ਨਾ ਖਿੱਚਣ, ਸਮਝਿਆ?
ਹੂੰ ਹੂੰ ਹੂੰ
ਉਹ ਗੱਲ ਇਹਦੀ ਆ ਵੀ ਜਾਣੀ ਕਿ ਸਾਨੂੰ ਬ੍ਰੇਕਡਾਊਨ ਨਹੀਂ ਦਿਖਾਈ ਇਹਨੇ। ਵੈਸੇ ਏਜੰਸੀ ਪਿੱਛੋਂ ਦੋ ਹੀ ਆਉਂਦੀਆਂ ਨੇ ਤੇ ਅਸੀਂ ਇੱਕੋ ਹੀ ਰੱਖੀ ਹੈ।
ਹੂੰ ਹੂੰ ਪਰ ਤੁਸੀਂ ਇੱਕ ਹੀ ਰੱਖੀ। ਯਾਰ ਦੇਖ ਲਾ ਕਿਹੜੀ ਤਕਨੀਕ, ਕੰਪਨੀ ਆਪਦੇ ਕੋਲੋਂ ਹੀ ਦੋ ਰੱਖ ਕੇ ਭੇਜਦੀ ਸੀ ਹਨਾ।
ਹਾਂਜੀ ਹਾਂਜੀ ਹਾਂਜੀ।
ਪਤੰਦਰ, ਆਹ ਕੀ ਚੀਜ਼ ਆ ਵੀਰੇ? ਆਹ ਆਹ
ਇਹ ਹੈਗਾ ਜੀ ਆਪਣਾ ਲੈਫਟ ਲੌਕ।
ਅੱਛਾ, ਉਹਨਾਂ ਨੇ ਦਿਖਾ ਦਿਆ ਉਹ ਵਾਲਾ ਵੀ।
ਹਾਂਜੀ, ਇਹ ਲੈਫਟ ਲੌਕ ਆ ਜੀ। ਇਹ ਕਈ ਵਾਰ ਆਪਾਂ ਮਤਲਬ ਲੈਫਟ ਇੱਧਰ ਪੂਰੀ ਹੋ ਗਈ ਆ, ਆਪਾਂ ਇੱਕ ਅੱਧਾ ਦ- ਦੰਦਾ ਹੋਰ ਟਪਾਉਣਾ, ਕਿਤੇ ਹਲ ਫਸ ਗਿਆ ਜਾਂ ਕੋਈ ਬਾਈ, ਉਹਨੂੰ ਥੋੜਾ ਪਿੱਛੇ ਕਰ ਦਿਓ ਤੇ ਦੋ ਸੂਤ ਤਿੰਨ ਇੰਚ ਹੋਰ ਚੱਕੀ ਜਾਂਦੀ ਹੈ।
ਹੂੰ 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 ਹੋਰ ਚੱਕੀ ਜਾਂਦੀ।
ਹਾਂਜੀ ਹਾਂਜੀ।
ਫੰਕਸ਼ਨ ਮੈਂ ਕਹਿੰਦਾ ਵੀਰੇ ਜਿੰਨੇ ਇਹਦੇ ਚ ਫੰਕਸ਼ਨ ਆਏ ਆ।
ਮੈਂ ਕਹਿੰਦਾ ਜੀ, ਜਿੰਨੇ ਆਪਾਂ ਟੱਚ ਫੋਨ 'ਤੇ ਵੀਡੀਓ ਦੇਖਦੇ ਹਾਂ ਜਾਂ ਆਪਾਂ ਕੋਈ ਪ੍ਰੋਗਰਾਮ ਦੇਖਦੇ ਹਾਂ, ਉਹ ਚੀਜ਼ ਇਹਦੇ ਉੱਤੇ ਬਹਿ ਕੇ ਅਲਟਾਮੇ ਹਲ ਇੰਨੇ ਵਧੀਆ ਚਲੋ, ਜਿੰਨੀ ਡੂੰਘੇ ਇਹ ਖਿੱਚਦਾ।
ਹੂੰ
ਲਿਆਓ ਮੇਰੇ ਨਾਲ ਜਿਹੜਾ ਮਰਜ਼ੀ ਟਰੈਕਟਰ ਟੋਜਨ ਪਾ ਦਿਓ ਤੇ ਮੈਂ ਨਹੀਂ ਚੱਲੂਗਾ ਜੀ।
ਹੂੰ ਖਿੱਚ ਇਹਦੇ ਬਰਾਬਰ ਨਹੀਂ ਚੱਲੂ।
ਹੁਣ ਸਾਡੇ ਦੋ ਖੜੇ ਨੇ, ਮੈਂ ਇਹਨੂੰ ਚਲਾ ਕੇ ਇੰਨਾ ਖੁਸ਼ ਹਾਂ ਵੀ ਮੈਨੂੰ ਬਾਜੀ ਟਾਈਮ ਨੀਂਦ ਦੇ ਵਿੱਚ ਝੱਕੇ ਪੈਂਦੇ ਜਾਂ ਦੁਪਹਿਰਾ ਜਿਹਾ ਹੋ ਕੇ ਬੀਨ ਵਜਾਉਂਦਾ ਇਹ।
ਇਹ ਹੂੰ ਬੀਣ ਵਜਾਉਂਦਾ ਪੂਰੀ।
ਹਾਂ,
ਠੀਕ ਆ ਵੀਰੇ, ਠੀਕ ਆ। ਸਲਫ ਸੁਲਫ
ਹੁਣ ਐਡਾ ਟੇਢਾ ਇੰਨਾ ਇਹਦੇ ਵਿੱਚ ਪੈਂਦਾ, ਉਹ ਥੋੜਾ ਸਾਹਿਬ ਲੱਗਦਾ ਹਰੀ ਮੁਗਲਿਆ ਤਾਂ ਭੈਣ ਚੋਦ ਦੋ ਸੀਜ਼ਨ ਅਸੀਂ ਸਰਵਿਸ ਨਹੀਂ ਕਰਾਉਂਦੇ, ਇਹਦੀ ਪਰਵਾਹ ਹੀ ਨਹੀਂ ਮੰਨਦਾ ਇਹ।
ਕੋਈ ਚੱਕਰ ਨਹੀਂ, ਨੱਪੀ ਰੱਖਦਾ ਕਿੱਲੀ।
ਕੋਈ ਚੱਕਰ ਨਹੀਂ। ਹਾਂਜੀ ਹਾਂਜੀ ਹਾਂਜੀ।
ਆਹ ਕੀ ਚੀਜ਼ ਆ ਵੀਰੇ, ਜਿਵੇਂ ਦੇ ਆਹ ਰੱਖਣੇ ਜੇ ਖੁੱਲੇ ਆ?
ਇਹ ਆਪਣੇ ਆਹ ਡਰਾਮਾ ਜੀ, ਇਹਦੇ ਵਿੱਚ ਹਵਾ ਨਿਕਲਦੀ ਆ ਉਹਨਾਂ ਦੀ, ਆਪਾਂ ਬ੍ਰੇਕਾਂ ਮਾਰਦੇ ਆ ਤੇ ਜਾਂ ਆਪਾਂ ਕੋਈ ਚੀਜ਼ ਗਾਉਣੀ ਆ ਤੇ ਘੁਮਾਉਣੇ ਆ।
ਅੱਛਾ। ਹੂੰ ਵੀ ਇਹ ਇਹਦੇ ਵਿੱਚ ਮਿੱਟੀ ਘੱਟਾ ਜਾਂਦਾ ਫਿਰ?
ਨਹੀਂ, ਜਿਹੜਾ ਜਦ ਕੋਈ ਤਾਜੀ ਥੱਲੇ ਨਿਕਲ ਜਾਂਦਾ।
ਅੱਛਾ।
ਹਾਂ, ਇੱਧਰਲੇ ਪਾਸੇ ਪਲੇਟਾਂ ਨੇ, ਜੇ ਕੋਈ ਉਹੋ ਜਿਹੀ ਚੀਜ਼ ਆਵੇ, ਉਹ ਦੋ ਪਲੇਟਾਂ ਲੱਗੀਆਂ ਮਗਰ ਉਹ ਦੇਖੋ, ਉਨੀ ਉਨੀ ਨੰਬਰ ਨਟ ਉਹ ਦੋਨੇ ਪਲੇਟਾਂ ਪਾ ਕੇ ਆਪਾਂ ਸਾਫ਼ ਕਰ ਸਕਦੇ ਹਾਂ।
ਹੂੰ। ਹੋ ਰਹੀਆਂ ਨੇ ਨਾ।
ਹਾਂ, ਇਹ 'ਚ ਕੋਈ ਤੇਲ ਤੋਲ ਨਹੀਂ ਖਾਲੀ ਇਹ ਵੱਡੀ।
ਇੱਧਰ ਇੱਧਰ ਦਾ ਤੇਲ ਨਾ ਲਿਬੜਿਆ, ਇੱਧਰੋਂ ਦਿਖਾ ਦੇ ਵੀਰਾਂ ਨੂੰ।
ਹਾਂਜੀ ਹਾਂਜੀ ਹਾਂਜੀ।
ਇੱਧਰ ਆਵੇ ਸਾਫ਼ ਆ। ਇਹ ਆ ਰਹੀ ਪਲੇਟ, ਹਾਂ ਵੀ ਇਹਦੇ ਨਾਲ ਸਾਫ਼ ਹੋ ਜਾਂਦਾ।
ਗਿਆਰਾਂ ਹਾਲ ਦੀ ਮੰਜੀ ਮੈਂ ਥੱਲੇ ਠੋਕ ਕੇ ਸੜਨਾ ਇਹਦੀ ਪੂਰੀ, ਤੇ ਇਹਨੂੰ ਕੋਈ ਪਰਵਾਹ ਨਹੀਂ। ਤੇਰਾ ਵੀ ਪਾ ਲਿਆ ਪਿੱਛੇ ਮੈਂ ਤੇਰਾ ਨੂੰ ਇੰਨਾ ਕੁ ਵੀ ਬੱਟ ਕੋਲ ਜਾ ਕੇ ਥੋੜਾ ਜਿਹਾ ਨਾ ਮਤਲਬ ਪ੍ਰੋਬਲਮ ਆਉਂਦੀ ਹੈ ਵੀ ਜਾਨੀ ਉਹ ਇੰਨੇ ਡੂੰਘੇ ਨਹੀਂ ਜਾਂਦੇ, ਇਹ ਡੂੰਘੇ ਬਹੁਤ ਜਾਂਦੇ, ਬੋਰੀ ਰੱਖਣ ਦੀ ਲੋੜ ਨਹੀਂ ਪੈਂਦੀ ਉੱਤੇ।
ਇਹਨੂੰ ਕੋਈ ਪ੍ਰੋਬਲਮ। ਹੂੰ ਹੂੰ ਇਹ ਹਾਂ ਇੱਕ ਯਾਰ ਵੀਰੇ, ਆਪਣੇ ਬਲਦੇਵ ਵੀਰੇ, ਇੱਕ ਗੱਲ ਹੋਰ ਦੱਸੀ, ਹਲਾਂ ਤੇ ਆਪਾਂ ਗੱਲ ਤਾਂ ਵੀਡੀਓ ਦੀ ਕਰਦੇ ਹੁਣ ਹਲਾਂ ਦੀ ਵੀ ਚੱਲ ਪਈ ਆ।
ਹਾਂਜੀ ਹਾਂਜੀ ਹਾਂਜੀ।
ਇਹ ਤੁਹਾਡੇ ਸਿੱਧੀਆਂ ਟਾਈਨਾਂ ਨੇ, ਇੱਕ ਗੋਲ ਜੀਆਂ ਚੱਲਦੀਆਂ, ਉਹਨਾਂ ਦਾ ਫਾਇਦਾ ਕਿ ਇਹਨਾਂ ਦਾ?
ਉਹ ਉਹ ਦੇਖੋ ਜੀ, ਉੱਥੇ ਆਪਾਂ ਨੂੰ ਕਾਮਯਾਬ ਨੇ ਜਿੱਥੇ ਜਿਵੇਂ ਮੰਡ ਹੋਇਆ ਥੋੜ੍ਹਾ ਜਿਹਾ, ਫੇਰ ਵੀ ਉਹ ਸਲਾਬ ਰੱਖਦੀ ਹੈ ਧਰਤੀ, ਆਪਣਾ ਢਾਹਾ ਸੁੱਕ ਜਾਂਦਾ, ਆਪਣਾ ਢਾਹਾ ਸੁੱਕ ਜਾਂਦਾ, ਉਹ ਸਾਰੇ ਉੱਤੇ ਤਰ ਜਾਂਦੇ ਆ।
ਹੂੰ ਹੂੰ
ਇਹਨੇ ਜਿਹੜੀ ਢਕੂਜ ਆ ਥੱਲੇ ਜਾ ਕੇ ਮੁੜ, ਜਿਵੇਂ ਬਜੀਤ ਕਿਨਾਰੇ ਹਾਲਾ ਦੇਖੋ ਜੀ, ਉਹਦੀ ਪਿੱਛੋਂ ਇੱਥੋਂ ਹੀ ਮੋੜਨ ਲੱਗ ਜਾਂਦੇ ਆ।
ਹੂੰ ਹਾਂ, ਉੱਤੋਂ ਆ ਕੁੰਡੇ ਜੇ। ਹਾਂ
ਹਾਂ, ਤੇ ਉਹ ਗਾਂਹ ਜਾ ਕੇ ਫੇਰ ਫਾਲੀ ਚੱਕੀ ਜਾਂਦੀ ਆ।
ਹੂੰ ਵੀ ਆਪਣੇ ਏਰੀਏ 'ਚ ਇਹਦਾ ਫਾਇਦਾ, ਵੀ ਚੀਕਣੇ ਏਰੀਏ 'ਚ ਉਹਨਾਂ ਦਾ ਫਾਇਦਾ,
ਇਹ ਸਿੱਧੀਆਂ ਥੱਲੇ ਟੈਣਾ ਨੇ। ਹਾਂ, ਉਹਨਾਂ ਦਾ ਫਾਇਦਾ, ਆਪਣੇ ਇਹ ਢਾਹੇ 'ਚ ਇਹਨਾਂ ਦਾ ਫਾਇਦਾ।
ਆਪਣੇ ਇਹਨਾਂ ਦਾ ਫਾਇਦਾ।
ਹਾਂਜੀ
ਠੀਕ ਆ ਵੀਰੇ। ਆਹ ਹੁੱਕ ਸਾਰੀ original ਆ ਜੀ।
ਹਾਂ, ਸਭ ਕੁਝ ਨਾਲ ਹੀ ਹੈ ਕੰਪਨੀ ਦੀ, ਸਾਰਾ ਕੁਝ ਨਾਲ ਹੀ ਹੈ ਜੀ। ਮੈਂ ਇਹਦੇ ਉੱਤੇ ਸਾਢੇ ਚਾਰ ਸੌ ਕੁਆਂਟਲ ਵਜਨ ਇਹ ਹੁੱਕ ਨਾਲ ਚੱਕਿਆ।
ਹੂੰ ਇਹ ਸੁੱਕਣਾ।
ਹਾਂਜੀ, ਪੰਜ ਸੌ ਵੀ ਨੇੜੇ ਪਾ ਲਿਆ, ਪੱਚੀ ਫੁੱਟੀ ਟਰਾਲੀ ਪਾ ਕੇ ਦੇ ਮਗਰ, ਕੋਈ ਪਰਵਾਹ ਨਹੀਂ ਇਹਨੂੰ।
ਅੱਛਾ, ਇਹਨੂੰ ਕੋਈ ਪਰਵਾਹ ਨਹੀਂ।
ਖੇਤ ਦੇ ਵਿੱਚੋਂ ਮੱਕੀ ਦੀ ਟਰਾਲੀ ਸੋਲਾਂ ਫੁੱਟੀ ਦਾ ਆਮ ਭਰ ਕੇ ਮੈਂ ਖਚਾਈ ਆ।
ਅੱਛਾ, ਤੇ ਵੀਰੇ ਆਹ ਵਾਲੇ ਸੰਗਲ ਸੁੰਗਲ ਇਹਨੂੰ ਨਾਲ ਆਏ ਸੀਗੇ ਤੇ
ਹਾਂਜੀ, ਇਹ ਨਹੀਂ, ਉਦੋਂ ਬਾਅਦ ਦੋ ਵਾਰੀ ਚੇਂਜ ਹੋ ਗਿਆ ਇਹ।
ਨਹੀਂ? ਉਦਾਂ ਵੀ ਆਹ ਤਕਨੀਕ ਉਦੋਂ ਦੀ ਤਕਨੀਕ ਇਹੀ ਆਉਂਦੀ ਆ।
ਹਾਂ, ਇਹ ਪਿੱਛੋਂ ਨਾਲ ਆਉਂਦੇ ਆ, ਇਹ ਸਭ ਕੁਝ ਇਹੀ ਆਉਂਦਾ ਜੀ।
ਠੀਕ ਆ ਵੀਰੇ, ਠੀਕ ਆ। ਤੇ ਆਹ ਚੀਜ਼ ਵੀ ਚੌਰਸ ਜੀ ਨਾ ਉਨਾਹਠ ਗਿਆਰਾਂ ਚ ਹੀ ਆਈ ਸੀ।
ਦੇਖੋ ਜੀ, ਇਹਦਾ ਮਗਰ ਸਮਾਨ ਪਾਉਣਾ ਇੰਨਾ ਸੌਖਾ, ਇਕੱਲਾ ਬੰਦਾ ਫੜ ਕੇ ਪਾ ਲਓ, ਖੁੱਲੇ ਲੱਪੇ ਆ, ਸੰਗਲ ਖੁੱਲੇ ਹੁੰਦੇ ਨੇ, ਦੂਜੇ ਕੋਈ ਹਲ ਐ ਨੂੰ ਖਿੱਚੋ, ਕੋਈ ਐ ਨੂੰ ਖਿੱਚੋ, ਉਹਦਾ ਕੋਈ ਹੋਰ ਹਿਸਾਬ ਨਹੀਂ।
ਹੂੰ ਮੈਨੂੰ ਇੱਥੋਂ ਆ ਕੇ ਟਰੈਕਟਰ ਦਿਖਾ ਪਿੱਛੋਂ। ਵੀਰ ਨੇ ਕਿਹਾ ਵੀ ਟਰੈਕਟਰ ਖੁੱਲਾ ਡੁੱਲਾ, ਇਹ ਚ ਤਾਂ ਕੋਈ ਸ਼ੱਕ ਨਹੀਂ, ਟਰੈਕਟਰ ਵਾਕਈ ਬਹੁਤ ਖੁੱਲਾ ਡੁੱਲਾ, ਜਿੱਧਰ ਮਰਜੀ।
ਦੇਖੋ ਹੁਣ ਤੁਹਾਡੇ ਸਾਹਮਣੇ ਸੀਜ਼ਨ ਲਾਉਂਦੇ ਆ ਆਪਾਂ, ਲਿਬੜਿਆ ਤਿਬੜਿਆ ਹੈਗਾ, ਕੋਈ ਬ੍ਰੇਕਡਾਊਨ ਨਹੀਂ।
ਹੂੰ ਹੂੰ ਵੀ ਕੰਮ ਚ ਕਦੇ ਖਿਲਾਰ ਨਹੀਂ ਹੈਗੀ ਵੀ ਐਂ ਧੜਾ ਧੜ।
ਮੈਂ ਕਹਿੰਦਾ ਮਤਲਬ ਹੀ ਕੋਈ ਨਹੀਂ ਜੀ। ਜੇ ਮੰਨ ਲਓ ਮੇਰੀ ਬੈਟਰੀ ਜਵਾਬ ਦਿੰਦੀ ਹੈ, ਇੰਜਣ ਇੰਨਾ ਸੈੱਟ ਹੈ ਇਹਦਾ, ਤੇ ਟਾਇਰ ਨੂੰ ਪੂਰਾ ਗੇੜਾ ਆ ਜਾਵੇ ਤੇ ਟਰੈਕਟਰ ਮੇਰਾ ਸਟਾਰਟ ਆ।
ਹੂੰ ਹੂੰ ਸਟਾਰਟ ਹੋ ਜਾਂਦਾ।
ਹਾਂਜੀ, ਜਿਹੜੇ ਮਰਜ਼ੀ ਗੇਅਰ 'ਚ ਕਰ ਲਓ, ਇੱਕ ਪਹਿਲਾਂ ਛੱਡ ਕੇ।
ਠੀਕ, ਇਹ ਨਹੀਂ ਪਹਿਲਾਂ ਛੱਡ ਕੇ ਦੂਜਾ, ਤੀਜਾ, ਚੌਥਾ, ਜਿਹੜੇ ਮਰਜ਼ੀ ਚ ਆਪਾਂ ਇਹਨੂੰ ਸਟਾਰਟ ਕਰ ਸਕਦੇ।
ਹਾਂਜੀ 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 ਹਾਂਜੀ, ਜਿਹੜੇ ਮਰਜ਼ੀ ਸਟਾਰਟ ਕਰ ਲਓ।
ਠੀਕ ਆ ਵੀਰੇ।
ਇਹਨੂੰ ਪੁਲੀ ਵੀ ਪੈਂਦੀ ਹੈ ਮੂਹਰਲੇ ਪਾਸੇ, ਜੇ ਪੁਲੀ ਪਾਉਣੀ ਹੋਵੇ ਆਪਾਂ, ਬੈਟਰੀ ਨਹੀਂ ਮੇਰੇ 'ਚ ਗੁੰਜਾਇਸ਼, ਤੇ ਪੁਲੀ ਵੀ ਇਹਨੂੰ ਪੁਲੀ ਵੀ ਲੱਗਦੀ ਆ ਦੇਖੋ।
ਹਾਂ, ਵੀ ਉਹ ਸਿਸਟਮ ਲੱਗਦਾ ਕਰਿਆ ਤੁਸੀਂ।
ਹਾਂਜੀ ਹਾਂਜੀ, ਉਹ ਆਪਾਂ ਪਹਿਲਾਂ ਹੀ ਪੁਲੀ ਨੂੰ ਲਾਇਆ ਹੋਇਆ, ਉਹ ਮੂੰਹ ਬਣਾਇਆ।
ਹੂੰ ਹੂੰ ਮੂੰਹ ਬਣਾਇਆ ਹੋਵੇ ਇੱਥੋਂ ਉਹਨਾਂ ਨੇ, ਦਿਸਣਾ ਨਹੀਂ ਹੁਣ ਵੀਰਾਂ ਨੂੰ।
ਹਾਂਜੀ ਹਾਂਜੀ
ਆਵੇ ਇੱਥੋਂ ਦਿਖਾ ਦੇ, ਇੱਧਰ ਦੀ, ਇੱਧਰ ਦੀ, ਇੱਧਰ ਆ ਰਹੇ, ਇੱਥੇ ਦਿਸਦਾ ਵਿੱਚ ਦੀ ਇਹਨਾਂ ਨੂੰ ਦਿਸਣਾ ਜਿੱਥੇ ਮੰਗਲ ਆਈ।
ਹਾਂਜੀ ਹਾਂਜੀ ਹੂੰ
ਠੀਕ ਆ ਵੀਰੇ। ਨਾਠਾ ਤਾਂ ਫਿਰ ਨਾਠਾ ਹੀ ਹੈ ਨਾ, ਉਨਾਹਠ ਗਿਆਰਾਂ ਤਾਂ ਫਿਰ ਉਨਾਹਠ ਗਿਆਰਾਂ ਇਹਦੀਆਂ ਤਰੀ।
ਹਾਂਜੀ ਹਾਂਜੀ। ਦੇਖੋ ਜੀ, ਟਰੈਕਟਰ ਬਹੁਤ ਚੱਲ ਹੋਏ, ਇੰਨੇ ਸੋਹਣੇ ਟਰੈਕਟਰ ਆ ਗਏ ਨੇ, ਕੋਈ ਕਬੋਟਾ ਆ ਗਿਆ, ਕੋਈ ਕੋਈ ਆ ਗਿਆ, ਕਦੇ ਕੋਈ ਆ ਗਿਆ, ਪਰ ਨਹੀਂ, ਉਹ ਜਿਹੜੀ ਉਹਨਾਂ ਦੀ ਫੁਰਤੀ ਉਹਨਾਂ ਉਹ ਉਹਨਾਂ ਕੰਮ ਨਹੀਂ ਕਰ ਰਹੇ।
ਹੂੰ ਹੂੰ
ਪਰ ਜਿਹੜੇ ਇਹ ਚੀਜ਼ ਜੰਮ ਕੇ ਚੱਲਦੀ ਆ, ਉੱਤੇ ਚਾਹ ਦਾ ਗਲਾਸ ਫੜ ਕੇ ਬਹਿ ਜਾਓ ਤੁਸੀਂ, ਐ ਨਹੀਂ ਵੀ ਡੁੱਲ ਜੂਗਾ ਲੱਤਾਂ ਤੇ।
ਹੂੰ
ਤੇ ਉਹਨਾਂ ਦੇ ਵਜੋਂ ਜਿਵੇਂ ਸ਼ਿਕਾਰੀ ਕੁੱਤੀ ਦੇਖੋ ਜੀ, ਪੈਰਾਂ ਮਾਰ ਕੇ ਮਿੱਟੀ ਕੱਢ ਕੇ ਸ਼ਾਹ ਹਜੇ ਉੱਥੇ ਹੁੰਦਾ, ਉਹ ਪਹਿਲਾਂ ਹੀ ਤਿਆਰ ਹੋ ਕੇ ਖੜੀ ਕੋਲੇ ਜਾ ਕੇ ਮੂਚ ਜਾਂਦੀ ਹੈ, ਤੇ ਇਹਨੂੰ ਕੋਈ ਫਰਕ ਹੀ ਨਹੀਂ।
ਹੂੰ <laughs> ਇਹ ਇਹ ਕਹਿਣ ਦਾ ਮਤਲਬ ਆਪਦਾ ਝੋਟਾ ਚੱਲ ਤੁਰਿਆ ਜਾਂਦਾ।
ਹਾਂਜੀ,
ਵੈਰੀ ਗੁੱਡ ਯਾਰ, ਬਾਈ ਦੀਆਂ ਗੱਲਾਂ ਜੀ ਲਵਾਉਣ ਵਾਲੀਆਂ ਗੱਲਾਂ ਨੇ।
ਦੇਖੋ ਹਾਥੀ ਹਾਥੀ ਕਿੱਡਾ ਹਾਥੀ ਕਿੱਡਾ ਵੱਡਾ ਜਾਨਵਰ ਹੁੰਦਾ ਜੀ, ਉੱਤੇ ਦੋ ਬੈਠੇ ਮੇਰੇ ਕੇ ਸੰਦ ਹੁੰਦੇ ਆ, ਤੇ ਉਹ ਆਪਣੇ ਥੋੜਾ ਸਹਿ ਭਲਾ ਕਰੇ, ਕੁੱਤੇ ਭੌਂਕੀ ਜਾਂਦੇ, ਉਹ ਲੰਘ ਜਾਂਦੇ ਚੁੱਪ ਕਰਕੇ ਮਸਤ ਹੋ ਕੇ।
ਹੂੰ ਹੂੰ ਉਹ ਚੁੱਪ ਵੀ ਉਹਨੂੰ ਕੋਈ ਪਰਵਾਹ ਨਹੀਂ ਹੁੰਦੀ।
ਉਹ ਚੀਜ਼ ਇਹ ਆ, ਕੋਈ ਪਰਵਾਹ ਨਹੀਂ ਜੀ ਉਹਨੂੰ।
ਨਾ ਨਹੀਂ ਉੱਪਰ ਆ ਟਰੈਕਟਰ ਦੇ ਆਪਾਂ ਵੀਰਾਂ ਨੂੰ ਨਾ ਗੇਅਰ ਗੂਰ ਵੀ ਦਿਖਾ ਦਈਏ।
ਪੱਖਾ ਲੱਗਿਆ, ਪੱਖਾ ਉਹ ਦੇਖੋ ਉੱਤੇ ਪੱਖਾ ਲਾਇਆ ਹੋਇਆ ਪੂਰਾ।
ਲੈ ਬਾਈ ਸਾਡਾ ਪੂਰਾ ਸ਼ਕੀਨ ਆ ਨਾ, ਦਿਖਾ ਵੀ ਪੂਰਾ ਪੱਖਾ ਛੱਕਾ, ਗੱਲਾਂ ਗਾਂ ਦੀਆਂ।
ਹਾਂ ਦੇਖੋ ਜੀ, ਪੱਖਾ ਲਾਇਆ ਹੋਇਆ,
ਬਹਿ ਜਾ ਉੱਤੇ, ਆਹ ਸਮਾਨ ਇੱਧਰ ਕਰ ਦਈਏ ਆਪਾਂ ਵੀਰਾਂ ਨੂੰ ਨਾ ਉੱਤੋਂ ਵੀ ਦਿਖਾ।
ਪੱਖਾ ਲਾਇਆ ਹੋਇਆ ਜੀ।
ਇਹਦੇ ਮੀਟਰ ਸ਼ੀਟਰ ਨਾਲ ਦੇ ਕੇ ਬਦਲੇ ਆ ਵੀਰੇ?
ਨਹੀਂ, ਇੱਕ ਆਪਾਂ ਗਰਮ ਵਾਲਾ ਬਦਲਿਆ ਜੀ, ਬਾਕੀ ਸਭ ਕੁਝ ਨਾਲ ਦਾ ਹੀ ਆ, ਸਾਰਾ ਕੁਝ ਇਹਨਾਂ ਲਈ ਆ ਜੀ ਇਹਦਾ।
ਬਾਕੀ original ਆ ਸਾਰੇ। ਠੀਕ ਆ ਵੀਰੇ, ਠੀਕ।
ਮੂਹਰਲੀਆਂ ਲਾਈਟਾਂ ਵੀ ਇਹਨਾਂ ਦਾ, ਬਾਕੀ ਸ਼ਹਿਰੇ ਸ਼ੂਰੇ ਇੱਕ ਦੋ ਵਾਰੀ ਸਾਡੇ ਬੰਦਿਆਂ ਨੇ ਖਰਾਬੀ ਕੀਤੀ ਹੈ ਮਾੜੀ ਜੀ।
ਹਾਂ ਉਰੇ ਆਇਓ, ਆਹ ਦੱਸਿਓ ਮੈਨੂੰ ਮਾੜਾ ਜਿਹਾ ਵੀ ਆਹ ਲੀ ਆਹ ਲੀਵਰ ਕਾਹਦਾ?
ਹਾਂਜੀ,
ਆਹ ਵਾਲਾ
ਇਹ ਲੀਵਰ ਹੈਗਾ ਜੀ ਆਪਣਾ ਗੇਅਰ ਦਾ।
ਆਹ ਗੇਅਰ ਦਾ, ਪੁਲੀ ਵਾਲੇ ਦਾ, ਪੀਟੀਓ ਦਾ।
ਹਾਂਜੀ, ਪੁਲੀ ਵਾਲੇ ਦਾ। ਹਾਂਜੀ, ਆਹ ਕਲੱਚ ਹੈ ਇਹਦਾ, ਇਹ
ਆਹ ਅੱਛਾ, ਪੀਟੀਓ ਦਾ ਕਲੱਚ ਆ ਵਾ।
ਇਹ ਕਲੱਚ ਹੈ ਜੀ।
ਇਹ ਤਾਂ ਫਿਰ ਜਿਵੇਂ ਹੁਣ ਟਰੈਕਟਰ ਨੂੰ ਅੱਡ ਆਉਂਦੇ, ਇਹਦਾ ਅੱਡ ਹੀ ਆਉਂਦਾ
ਹਾਂ ਜੀ, ਇਹਦਾ ਪਿੱਛੋਂ ਅੱਡ ਹੀ ਆ, ਪਹਿਲਾਂ ਤੋਂ ਹੀ ਅੱਡ ਹੈ ਇਹਦਾ।
ਵੀ ਡਬਲ ਕਲੱਚ, ਇੱਥੋਂ ਇੱਕ ਗੇਅਰਾਂ ਵਾਲਾ ਕਲੱਚ,
ਉਹ ਹੋਰ ਚੀਜ਼ ਆ, ਇਹ ਹੋਰ ਚੀਜ਼ ਆ, ਇਹ ਇੱਥੋਂ ਹੀ ਆ, ਇਹਦਾ ਵਿੱਚ ਸਭ ਕੁਝ ਡਬਲ ਵਿੱਚ ਹੀ ਸਭ।
ਇਹ ਪੀਟੀਓ ਵਾਲਾ ਆ ਗਿਆ। ਤੇ ਆਹ ਆ ਕੀ ਆ ਗਿਆ?
ਹਾਂਜੀ, ਇਹ ਹੈਗਾ ਜੀ ਆਪਣਾ, ਇਹ ਵੀ ਕਲੱਚ ਆ, ਇਹ ਇਹਦਾ ਲੋ ਵਾਲਾ। ਵੈਸੇ ਉਹ ਇਹਦੀ ਲੋੜ ਨਹੀਂ ਪੈਂਦੀ, ਕਲੱਚ ਦਾ ਹੀ ਪੈ ਜਾਂਦਾ ਇਹ।
ਅੱਛਾ, ਇਹ ਇਹਦੇ ਨਾਲ ਹੀ ਪੈ ਜਾਂਦਾ।
ਹਾਂ, ਯਾਨੀ ਜੇ ਆਪਾਂ ਕਲੱਚ, ਲੱਤ ਮੇਰੀ ਦੁਖਦੀ ਆ, ਨਹੀਂ ਦੱਬ ਸਕਦੀ ਆਪਾਂ ਉੱਤੇ ਬਹਿ ਕੇ ਉਹਦੇ ਨਾਲ ਕੰਮ ਕਰ ਸਕਦੇ ਆ।
ਹਾਂ, ਦੋ ਦੋ ਕਲੱਚ ਪਤੰਦਰਾ ਦਿੱਤੇ ਯਾਰ।
ਹਾਂ ਹਾਂਜੀ ਹਾਂਜੀ,
ਨੰਨੇ ਆਹ ਗੱਲ ਨਾ ਵੀਰਾਂ ਨੂੰ ਧਿਆਨ ਨਾਲ ਦਿਖਾ ਦੇ। ਹੁਣ ਤਾਂ ਫ੍ਰੀ ਕਰਿਆ ਪਿਆ ਵੀਰ ਨੇ।
ਇਹ ਫ੍ਰੀ ਆ ਜਾਣੀ ਕਿ ਚੱਲਦਾ ਇਹ ਵੀ।
ਹਾਂ, ਉਂਝ ਚੱਲਦਾ।
ਦੇਖੋ ਜੀ, ਗੇਅਰ ਦਾ ਇੰਨਾ ਪੱਕਾ ਟਰੈਕਟਰ ਹੈ ਇਹ, ਜੇ ਬਾਈ ਦੀ ਵਜ੍ਹਾ ਗੇਅਰ ਫਸ ਜਾਵੇ, ਆਹ ਪੰਜ ਗੋਲੀਆਂ ਦੇਖੋ, ਇੱਕ ਦੋ ਤਿੰਨ ਚਾਰ ਪੰਜ, ਆਹ ਬੈ ਆਹ ਬੈਕ ਵਾਲੀ ਹੋ ਗਈ ਜੀ।
ਹੂੰ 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 ਕਿਹੜੀਆਂ? ਹੂੰ
ਤੇ ਬਾਕੀ ਜਦ ਮਰਜ਼ੀ ਖੋਲ ਕੇ, ਹਾਂ ਗੇਅਰ ਫਸ ਗੋਲੀ ਖੋਲੋ, ਖੋਲ ਕੇ ਪੇਚ ਕਾ ਸਾਹਮਣੇ ਦੰਦਾ ਗਾਂਹ ਪਿਛਾਂਹ ਕਰੋ, ਕੋਈ ਗੱਲ ਨਹੀਂ।
ਅੱਛਾ, ਜੇ ਗੇਅਰ ਫਸ ਜੇ, ਹੂੰ ਵੀ ਗੇਅਰ ਨਿਕਲ ਗਿਆ।
ਹਾਂਜੀ, ਇਹਦੀਆਂ ਜਿੰਨੀਆਂ ਰਾੜਾਂ ਮੋਟੀਆਂ ਨੇ ਗੇਅਰ ਵਾਲੀਆਂ, ਕਿਸੇ ਟਰੈਕਟਰ ਦੀ ਨਹੀਂ ਹੈਗੀਆਂ, ਇੱਕ ਸਟੈਂਡਰਡ ਦੀਆਂ ਤੇ ਇੱਕ ਇਹਦੀਆਂ।
ਹੂੰ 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 ਉਹ ਤਾਂ ਪਤਾ ਲੱਗਦਾ ਹੀ ਹੈ ਨਾ ਬਾਈ ਵੀ ਹੱਡਾਂ ਪੈਰਾਂ ਦਾ ਤਾਂ ਮੈਂ ਕਹਿੰਦਾ ਵੀ ਇੰਨਾ ਲੋਹਾ ਇਹਨੂੰ ਲੱਗਿਆ ਨਾ, ਮੈਂ ਇੰਨਾ ਜ਼ਿਆਦਾ ਹੋਣ ਵਾਲੇ ਟਰੈਕਟਰਾਂ ਨੂੰ ਤਾਂ ਇੰਨਾ ਲੋਹਾ ਲੱਗ ਹੀ ਨਹੀਂ ਸਕਦਾ ਜਿੰਨਾ ਲੋਹਾ ਇਹਨੂੰ ਲੱਗਾ ਪਤੰਦਰ ਨੂੰ।
ਹਾਂਜੀ ਹਾਂਜੀ ਹਾਂਜੀ, ਨਹੀਂ ਲੱਗਦਾ ਜੀ, ਨਹੀਂ ਲੱਗਦਾ। ਹਾਂਜੀ ਹਾਂਜੀ
ਬਾਹਲਾ ਜ਼ਿਆਦਾ ਨਿੱਗਰ ਬਣਿਆ। ਕਲੱਚ ਪਲੇਟ ਵਾਲੀ ਬਾਡੀ ਦੇਖੀ ਇੰਨੀ ਲੰਬੀ ਆ, ਇੰਨੇ ਚ ਮੈਂ ਕਹਿੰਦਾ ਅੱਜ ਕੱਲ ਦੋ ਟਰੈਕਟਰ ਬਣ ਜਾਣੇ, ਦੋ ਟਰੈਕਟਰ ਬਣ ਜਾਂਦੇ ਹਨਾ।
ਹਾਂਜੀ ਹਾਂਜੀ ਹਾਂਜੀ।
ਤੇ ਇਹਦੀ ਸਰਵਿਸ?
ਹੁਣ ਮੈਂ ਟਾਇਰ ਘਸ ਗਏ ਜੇ, ਮੈਂ ਟਾਇਰ ਪਾਉਣੇ ਆ ਤੇ ਕੱਦੂ ਇਸੇ ਨਹੀਂ ਕਰਨਾ ਮੈਂ।
ਅੱਛਾ ਅੱਛਾ, ਕੱਦੂ ਚੱਲੂਗਾ।
ਹਾਂ ਚੱਲੂਗਾ, ਵੱਡਾ ਗੇਅਰ ਲਾ ਲਓ, ਕੋਈ ਗੱਲ ਨਹੀਂ, ਉਹੋ ਜਿਹਾ ਸਲਿੱਪ ਕੱਢਦਾ, ਮਾੜਾ ਮੋਟਾ ਕੱਢਦਾ, ਕੋਈ ਚੱਕਰ ਨਹੀਂ।
ਹੂੰ ਠੀਕ ਆ ਬਈ, ਠੀਕ ਆ। ਬਾਕੀ ਬਾਈ ਹੋਣੀ ਨਾ ਖੇਤੀ ਵੀ ਕੋਈ ਥੋੜੀ ਨਹੀਂ ਕਰਦੇ ਤੇ ਇਹਨਾਂ ਟਰੈਕਟਰ, ਹਾਂ ਸੱਠ ਕਿੱਲਿਆਂ ਦੀ ਬਾਈ ਹੋਣੀ ਖੇਤੀ ਕਰਦੇ ਆ।
ਹਾਂਜੀ ਹਾਂਜੀ, ਆਪਾਂ ਸੱਠ ਕਿੱਲੇ ਦੀ ਖੇਤੀ ਕਰਦੇ ਜੀ ਇਹਦੇ ਨਾਲ।
ਟਰੈਕਟਰ ਐ ਨਹੀਂ ਹੈਗਾ ਵੀ ਕੋਈ ਥੋੜੀ ਖੇਤੀ ਕਰਕੇ ਵੀ ਠੱਲਤਾ, ਪੂਰਾ ਕੰਮ ਲੈਂਦੇ ਆ।
ਹਾਂਜੀ ਹਾਂਜੀ
ਪਹਿਲਾਂ ਵੀ ਜਿਵੇਂ ਬਾਈ ਨੇ ਦੱਸਿਆ ਵੀ ਤੂੜੀ ਵਾਲੀ ਤੇ ਵੀ ਤੇ ਵੱਡੀ ਤੇ ਵੀ।
ਹਾਂਜੀ ਹਾਂਜੀ, ਇਹ ਤੇ ਮਰਜ਼ੀ ਚਲਾਓ, ਕੋਈ ਪਰਵਾਹ ਨਹੀਂ। ਦੇਖੋ ਏਜੰਸੀ ਨੇ ਪਹਿਲੇ ਹੀ ਇਹਨੂੰ ਉਹੋ ਜਿਹੇ ਦਿੱਤੇ ਹੋਏ ਸਿਸਟਮ। ਆਹ ਦੇਖੋ, ਆਹ ਚੈਨਰ ਲਾਉਣ ਵਾਸਤੇ, ਉੱਤੇ ਚੜਾਉਣ ਨੂੰ ਸਾਰਾ ਕੁਝ ਦਿੱਤਾ ਹੋਇਆ।
ਹੂੰ ਹਾਂ, ਵੀ ਸਿਸਟਮ ਸਾਰੇ।
ਪਹਿਲਾਂ ਕੋਈ ਸਾਰਾ ਹੀ। ਹਾਂਜੀ ਹਾਂਜੀ ਹਾਂਜੀ।
ਜਿੰਨੇ ਫੰਕਸ਼ਨ ਇਹਦੇ ਚ ਨਾ, ਮੈਨੂੰ ਤਾਂ ਇਹਦੇ ਫੰਕਸ਼ਨ ਨਹੀਂ ਹੈਗੇ ਪਤਾ।
ਹਾਂਜੀ।
ਇਹਦੇ ਨਾਲ ਉਹ ਵੀ ਆਉਂਦੀ ਹੁੰਦੀ ਸੀ ਨਾ ਵੀਰੇ, ਆਪਣੇ ਹਵਾ ਵਾਲੀ ਟੈਂਕੀ ਵੀ ਪਹਿਲਾਂ।
ਹਾਂ, ਜਿਹੜਾ ਕੋਈ ਮਰਜ਼ੀ ਲਵਾ ਲਓ ਜੀ, ਚਾਹੇ ਤੁਸੀਂ ਮੂਹਰੇ ਹਾਰਨ ਵਾਲੇ ਪ੍ਰੈਸ਼ਰ ਵਾਲੀ ਕੱਸ ਲਓ, ਥੱਲੇ ਸੌ ਆਪਣੇ ਕੋਲ ਵਾਧੂ ਪਿਆ, ਜੋ ਕੋਈ ਮਰਜ਼ੀ ਕਰ ਲਓ।
ਵੀ ਕਹਿਣ ਦਾ ਮਤਲਬ ਇਹਦੇ ਨਾਲ ਫੰਕਸ਼ਨ।
ਇਹਦੇ ਉੱਤੇ ਜੀਬੀਸੀ ਦੀ ਜਿਹੜੀ ਆਪਾਂ ਲਵਾਉਣੇ ਆ ਜੀ, ਉਹ ਮਿੱਟੀ ਚੱਕਣ ਵਾਲੀ ਜੀ, ਉਹ ਵੀ ਲੱਗ, ਜਿੰਨੀ ਇਹ ਤੇ ਕਾਮਯਾਬ ਆ ਉਹ ਇੰਨੀ ਕਿਸੇ ਤੇ ਹੈ ਨਹੀਂ।
ਹਾਂ ਹਾਂ, ਹੂੰ ਹੂੰ, ਵੀ ਇਹਦੇ ਪ੍ਰੈਸ਼ਰ ਪ੍ਰੂਸ਼ਰ ਵਾਲੇ ਸਿਸਟਮ ਪਹਿਲਾਂ ਦਿੱਤੇ।
ਹਾਂਜੀ, ਟੈਂਕੀ ਲਾ ਟੈਂਕੀ ਲਾਉਂਦੇ ਆ ਉੱਥੇ, ਟੈਂਕੀ ਲਾ ਕੇ ਉਹਦੇ ਨਾਲ ਜਿਵੇਂ ਆਪਾਂ ਮੰਨ ਲਓ ਜੀ ਕੋਈ ਚੀਜ਼ ਇਹਦੇ ਨਾਲ ਚੱਕਣੀ ਆ, ਤਾਂ ਠਾਂ ਕਰਨੀ ਆ, ਲੰਬਾ ਟਰੈਕਟਰ ਆ, ਇਹਨੂੰ ਕੋਈ ਪਰਵਾਹ ਨਹੀਂ ਹੈ।
ਹੂੰ ਹੂੰ ਹੂੰ। ਲੰਬਾਈ 'ਚ ਤਾਂ ਮੈਂ ਕਹਿੰਦਾ ਵੀ ਆਪਣੇ ਮਾਊਂਟ ਐਵਰੈਸਟ ਜਿੰਨਾ ਉੱਚਾ ਜਿਵੇਂ ਕਹਿੰਦੇ ਨਾ, ਉਹ ਸਿਸਟਮ ਆ।
ਹਾਂ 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 ਹਾਂਜੀ ਹਾਂਜੀ
ਉਚਾਈ ਲੰਬਾਈ ਤਾਂ ਇਹਦੀ ਕੋਈ ਨਾਪੀ ਜਾ ਸਕਦੀ ਨਹੀਂ ਨਾ ਵੀ ਜਿੰਨਾ ਲੰਬਾ ਇਹ ਹੈਗਾ।
ਹਾਂਜੀ ਹਾਂਜੀ
ਤੇ ਰੇਡੀਏਟਰ ਦਾ ਵੀਰੇ ਇਹ ਚੇਂਜ ਆ, ਇਹ ਬਦਲਿਆ ਹੋਣਾ ਕਿਉਂਕਿ ਹੂੰ
ਹਾਂਜੀ ਹਾਂਜੀ ਹਾਂਜੀ। ਇਹ ਬਦਲਿਆ ਸੀਗਾ ਜੀ। ਇਹ ਪਤਾ ਗੱਲ ਕੀ ਹੋਈ, ਇਹ ਮਤਲਬ ਉਹਦੇ ਹਿਸਾਬ ਨਾਲ ਇਹ ਤਾਂਬਾ ਹੁੰਦਾ, ਵਿੱਚ ਪੈਪ ਗਲ ਜਾਂਦੇ ਆ, ਤੇ ਉਹ ਅਸੀਂ ਕਿਹਾ ਵੀ original ਤਾਂ ਹੁਣ ਕੀ ਪਾਉਣਾ, ਤੇ ਅਸੀਂ ਦੇਸੀ ਪਵਾਇਆ ਤੇ ਦੇਸੀ original ਵਧੀਆ ਰਿਹਾ।
ਗਲ ਜਾਂਦੇ ਆ। ਹੂੰ, ਵੀ ਕਹਿਣ ਦਾ ਮਤਲਬ ਵਧੀਆ ਚੱਲੀ ਜਾਂਦਾ।
ਹਾਂਜੀ ਹਾਂਜੀ ਹਾਂਜੀ।
ਇੱਕ ਨਾ ਬੜੀ ਵੱਡੀ ਗੱਲ ਆ, ਅੱਜ ਵਾਲਾ ਉਨਾਹਠ ਗਿਆਰਾਂ ਦਿਖਾਉਣ ਦਾ ਇਹੀ ਮੇਨ ਕਾਰਨ ਸੀ ਆਪਣਾ ਵੀ ਇਹ original ਉਨਾਹਠ ਗਿਆਰਾਂ ਜੋ ਆਉਂਦਾ ਐਕਚੁਅਲ 'ਚ।
ਹਾਂ, ਪਹਿਲਾਂ ਹੀ।
ਹਾਂ, ਹੁਣ ਉਨਾਹਠ ਗਿਆਰਾਂ ਜਿਹੜੇ ਆਉਂਦੇ ਆ ਨਾ, ਹੁਣ ਜਿਹੜੇ ਵੀਰਾਂ ਕੋਲੇ ਉਨਾਹਠ ਗਿਆਰਾਂ, ਉਹ ਚੇਂਜ ਕਰ ਦਿੰਦੇ ਆ ਬੜਾ ਕੁਝ।
ਹੂੰ।
ਮੇਨ ਕਾਰਨ ਆਪਣਾ ਇਸ ਟਰੈਕਟਰ ਨੂੰ ਬਣਾਉਣ ਦੀ ਵੀਡੀਓ ਨਾ ਇਹੀ ਸੀਗਾ ਵੀ ਜਿਹੜੇ ਕਈ ਮੇਰੇ ਵੀਰਾਂ ਨੂੰ ਨਹੀਂ ਪਤਾ। ਬਸ ਲੱਗ ਗਈ, ਵੈਰੀ ਗੁੱਡ ਯਾਰ।
ਹਾਂਜੀ, ਲਓ ਲੱਗ ਗਿਆ, ਲੱਗ ਗਿਆ ਜੀ, ਲੱਗ ਗਿਆ।
ਫਿਰ ਬਾਈ ਉਹਨਾਂ ਦੀ ਸਾਂਭ ਵੀ original ਆ ਸਾਰਾ
ਹੂੰ, ਸਾਰਾ ਕੁਝ ਨਾਲ ਦਾ ਹੀ ਹੈ ਜੀ ਸਾਰਾ ਕੁਛ।
ਨਾਲ ਦਾ। ਇਹਦੀ ਮਾੜੀ ਆਵਾਜ਼ ਚੈੱਕ ਕਰਾਈਏ, ਸਟਾਰਟ ਕਰੀਏ
ਲਓ ਜੀ, ਆਹ ਮੋਬਾਈਲ ਨਾ ਡਿੱਗ ਪਿਆ ਕੋਈ, ਦੇਖੋ ਮਾੜਾ ਜਿਹਾ।
ਤੇ ਸਾਨੂੰ ਦੋ ਗੇੜੇ। ਹਾਂ ਹਾਂ, ਉਹ ਮੈਂ ਫੜ ਲੈਣਾ। ਕਰਿਓ ਸਟਾਰਟ। ਹਾਂ, ਕਰਿਓ ਰੇਸ। ਕਰ ਦੋ ਬੰਦ। ਬਸ ਹੁਣ ਆਪਾਂ ਤੁਹਾਡਾ ਜ਼ਿਆਦਾ ਸਮਾਂ ਨਹੀਂ ਲੈਣਾ, ਤੁਸੀਂ ਵਾਹ ਲਿਓ ਪਹਿਲੀ।
ਹਾਂਜੀ
ਬਸ ਇੱਕੋ ਲਾਸਟ ਆਪਾਂ ਹੁਣ ਇਹਦੀ ਗੱਲ ਆਪਾਂ ਤੁਹਾਡੇ ਤੋਂ ਪੁੱਛਣੀ ਆ, ਇਹਦਾ ਤੇਲ ਦਾ ਖਰਚਾ ਤੇ ਜਿਹੜੇ ਨਵੇਂ ਟਰੈਕਟਰ ਉਹਨਾਂ ਦਾ ਤੇਲ ਦਾ ਖਰਚਾ ਕਿਹੜਾ ਵੱਧ ਖਾਂਦਾ
ਹਾਂਜੀ ਹਾਂਜੀ। ਦੇਖੋ ਜੀ, ਮੇਰੀ ਗੱਲ ਸੁਣੋ, ਅਸੀਂ ਤੂੜੀ ਵਾਲੀ ਟਰਾਲੀਆਂ ਇਹਦੇ ਨਾਲ ਇੱਕੀ ਬਾਈ ਟਰਾਲੀਆਂ ਬਣਾ ਕੇ ਸਾਡਾ ਟਰੈਕਟਰ ਪੱਚੀ ਲੀਟਰ ਤੇਲ, ਤੀਹ ਲੀਟਰ ਤੇਲ ਬਚਾਉਂਦਾ।
ਬਚਾਉਂਦਾ?
ਹਾਂਜੀ, ਬਚਾਉਂਦਾ। ਅੱਸੀ ਲੀਟਰ ਦੀ ਟੈਂਕੀ ਹੈ, ਪਹਿਲਾਂ ਪਚਾਸੀ, ਹੁਣ ਅੱਸੀ ਦੀ ਆ।
ਮਤਲਬ ਅੱਸੀ ਚੋਂ ਪੱਚੀ ਕੱਢਦੀ ਆ ਆਪਾਂ, ਪਝੱਤਰ ਚੋਂ ਪੱਚੀ ਕੱਢੇ ਤੇ ਰਹਿ ਗਏ ਪੰਜਾਹ, ਤੇ ਪੱਚੀ ਲੀਟਰ ਤੁਸੀਂ ਇਹ ਪਚਵੰਜਾ ਲੀਟਰ ਸਾਰੇ ਦਿਨ ਚ ਖਾਂਦਾ।
ਹਾਂਜੀ, ਸਾਰੇ ਦਿਨ ਚ ਖਾਂਦਾ ਜੀ।
ਫਿਰ ਤਾਂ ਬੜਾ ਜਾਇਜ਼ ਆ ਯਾਰ।
ਹਾਂ, ਦੇਖੋ ਜੀ, ਪੰਦਰਾਂ ਸੌ ਚੱਕਰ ਤੇ ਰੱਖੋ ਇਹਨੂੰ, ਇੰਨੀ ਵਧੀਆ ਐਵਰੇਜ ਦਿੰਦਾ, ਕੋਈ ਟਰੈਕਟਰ ਨਹੀਂ ਦੇ ਰਿਹਾ। ਹੁਣ ਜੌਂਡੀਅਰ ਟਰੈਕਟਰ ਆ, ਉਹ ਉਹਦੇ ਕਨੀ ਲੋਕ ਦੇਖ ਨਹੀਂ ਰਹੇ ਵੀ ਜਿੰਨਾ ਤੇਲ ਖਾ ਰਿਹਾ ਉਹ।
ਹੂੰ ਹੂੰ,
ਸਾਡੇ ਕੋਲ ਖੜਾ, ਅਸੀਂ ਉਹਨੂੰ ਕੱਢਦੇ ਹੀ ਨਹੀਂ ਬਾਹਰ, ਕੱਦੂ ਨਹੀਂ ਕਰਦੇ, ਕੱਦੂ ਇਹਦੇ ਨਾਲ ਕਰਦਾ ਮੈਂ।
ਵੀ ਉਹ ਤੇਲ ਜ਼ਿਆਦਾ ਖਾਂਦਾ।
ਤੇਲ ਜ਼ਿਆਦਾ ਖਾਂਦੇ ਆ।
ਠੀਕ ਆ ਵੀਰੇ, ਠੀਕ ਆ। ਵੀ ਇਹ ਤੁਹਾਡੇ ਕਹਿਣ ਦਾ ਮਤਲਬ ਇਹ ਸੁੰਘਦਾ ਹੀ ਆ?
ਹਾਂ, ਇਹ ਸੁੰਘਦਾ ਹੀ, ਇਹ ਸੁੰਘਦਾ ਹੀ ਹੈ। ਜਾਂ ਸਾਡੇ ਆਂਢ ਗੁਆਂਢ ਤੁਸੀਂ ਪੁੱਛ ਸਕਦੇ ਹੋ, ਜਿਹੜੇ ਦੋ ਚਾਰ ਘਰਾਂ ਦਾ ਸਾਡਾ ਮਸ਼ੀਨ ਦਾ ਸਰਕਲ ਚੱਲਦਾ ਸੀ, ਕੋਈ ਇਹਨਾਂ ਦੀ ਵਾਢੀ ਕਰਦੇ ਆ, ਉਹ ਜਦ ਸਾਨੂੰ ਮੰਗਦੇ ਆ, ਇਹਨੂੰ ਕਹਿੰਦੇ ਇਹ ਦਿਓ ਸਾਨੂੰ, ਉਹ ਨਹੀਂ ਸਾਨੂੰ ਚਾਹੀਦੀ, ਇਹ ਦਿਓ।
ਹੂੰ। ਅੱਛਾ, ਵੀ ਉਹ ਨਹੀਂ ਚਾਹੀਦੇ। ਠੀਕ ਆ ਬਾਈ, ਠੀਕ। ਬਾਈ ਨਾ ਨਗੀਨੇ ਹੀ ਸਾਂਭੀ ਫਿਰਦਾ। ਬਾਈ ਕੋਲੇ ਸਵਰਾਜ ਵੀ ਹੈਗਾ ਕਿਰਲੋਸਕਰ ਦੇ ਇੰਜਨ ਵਾਲਾ ਹਨਾ, ਉਹਦੀ ਵੀਡੀਓ ਵੀ ਆਪਾਂ ਲੈ ਕੇ ਆਉਣੇ ਆ ਜਲਦੀ ਹੋ ਸਕੇ।
ਹਾਂ, ਗਲਵਸ ਇੰਜਨ ਵਾਲਾ ਜੀ।
ਤੇ ਅੱਜ ਹੀ ਅੱਜ ਅਸੀਂ ਵੀ ਲਿਬੜੇ ਤਿਬੜੇ ਕਰਾ ਲਾਉਂਦੇ ਪਏ, ਬਾਈ ਦੇ ਹੀ ਕੰਮ ਚੱਲਦਾ ਪਿਆ।
ਹਾਂ, ਆ ਰੱਸੇ ਚੱਕੋ ਮਾੜੇ ਜਿਹੇ, ਬੱਚੇ ਹਲਾਉਂਦੇ ਫਸਣਗੇ।
ਤੇ ਅਸੀਂ ਆ ਟਰੈਕਟਰ ਬਾਈ ਮਗਰ ਵਾਹੁਣ ਲੱਗ ਗਿਆ ਹੈਂ।
ਆ ਚੁੱਕ ਰੱਸੇ,
ਅੱਛਾ, ਬਾਈ ਦੇ ਰੱਸੇ ਰੁੱਸੇ ਚੁਗਣ ਵਾਲੇ ਵਿੱਚੋਂ।
ਉਹ ਰੇਹ ਕੱਢਿਆ ਸੀ ਯਾਰ ਅੱਜ, ਉਹ ਰੱਸੇ ਵਿੱਚ ਹੀ ਤੁਰੇ ਫਿਰਦੇ ਆ।
ਅੱਛਾ ਅੱਛਾ, ਬਾਈ ਸਾਡਾ ਰੌਣਕੀ ਆ ਪੂਰਾ। ਤੇ ਸਾਨੂੰ ਦੋ ਆ ਗਿਆ।
ਹਾਂ, ਆ ਲਓ ਵੀ ਪਾਓ ਬੋਰੀ ਚ, ਉਹ ਨਾਲੇ ਬੈੱਡ ਪਾਓ।
ਹਾਂ, ਤੇ ਆਪਾਂ ਤੁਹਾਡੇ ਵਾਸਤੇ ਨਵੀਂ ਨਵੀਂ ਜਾਣਕਾਰੀ ਲੈ ਕੇ ਫੇਰ ਮਿਲਦੇ ਹਾਂ ਅਗਲੀ ਵੀਡੀਓ 'ਚ।
ਹਾਂਜੀ ਹਾਂਜੀ, ਹੋਰ ਚਾਹ ਪਾਣੀ ਪਈਏ ਜੀ।
ਤੇ ਲਈਏ ਅੱਗੇ ਆਪਾਂ। ਬਸ ਚੜ੍ਹਦੀ ਕਲਾ ਜੀ, ਧੰਨਵਾਦ। ਦੋ ਆ ਗਿਆ ਸਾਰੇ ਵੀਰਾਂ ਨੂੰ, ਸਤਿ ਸ਼੍ਰੀ ਅਕਾਲ।
ਠੀਕ ਆ।